ਤੋਂ ਜਿਹੜਾ ਆਪਾਂ ਕੱਟਾ ਗਿਆ A B C ਵੀਰਾਂ ਵਿੱਚ ਪੰਜਾਬ, ਕਾਫੀ ਉਮੀਦਾਂ ਨੇ ਉਸ ਕੱਟੇ ਤੋਂ ਵੀ, ਆਪਣੇ ਫਾਰਮਰ ਵੀਰਾਂ ਨੂੰ ਵੀ ਕਾਫੀ ਉਮੀਦਾਂ ਨੇ ਤੇ ਜਿੰਨੇ ਆਪਣੇ ਬਰੀਡਰ ਵੀਰ ਨੇ ਉਹਨਾਂ ਨੂੰ ਵੀ ਕਾਫੀ ਉਮੀਦਾਂ ਨੇ।
ਹਾਂਜੀ ਜੀ। ਹਾਂਜੀ।
ਉਸ ਕਰਕੇ ਮੇਲਿਆਂ ਨਾਲ ਮੇਲੇ ਵੀ ਛੱਡੇ ਰੱਖੇ।
ਬਾਈ ਵੇਖੋ, ਮੇਰੀ ਗੱਲ ਸੁਣੋ, ਕਾਰਨ ਪਤਾ ਕੀ ਆ, ਜਿੰਨਾ ਚਿਰ ਹੱਕ ਸੱਚ ਦੀ ਕੋਈ ਚੀਜ਼ ਨਹੀਂ ਚੱਲਦੀ ਓਨੇ ਚਿਰ ਆਪਾਂ ਅੱਜ ਵੀ ਬਾਈਕਾਟ ਸੀ, ਸਾਡਾ ਕੱਲ੍ਹ ਵੀ ਬਾਈਕਾਟ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, Dashmesh Dairy YouTube channel ਤੇ A B C Veeravalli page ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਸੋ ਅੱਜ ਦੀ ਵੀਡੀਓ ਖਾਸ ਹੋਣ ਵਾਲੀ ਏ ਉਹਨਾਂ ਵੀਰਾਂ ਵਾਸਤੇ ਜਿਹੜੇ Nili Ravi ਬਰੀਡ ਨੂੰ ਵੀਰ ਪਿਆਰ ਕਰਦੇ ਨੇ, ਕਿਉਂਕਿ ਵੀਡੀਓ ਖਾਸ ਇਸ ਲਈ ਹੋਣ ਵਾਲੀ ਏ ਵੀ ਇੱਕ ਤਾਂ ਤੁਹਾਨੂੰ ਮੱਝ ਉਹ ਦਿਖਾ ਰਹੇ ਆ ਜਿਹਦੀ ਆਪਾਂ ਨਾਮ ਹੀ ਸੋਭੀ ਅੰਦਰ ਰੱਖਿਆ ਗਿਆ ਤੇ ਇਹਦੀ ਸੋਭਾ ਵੀ ਬਹੁਤ ਸੁਣੀਂਦੀ ਏ, ਕਿਉਂਕਿ ਚੰਗੇ ਦੁੱਧ ਵਾਲੀ ਮੱਝ ਏ, ਚੰਗੇ ਰਿਕਾਰਡ ਵਾਲੀ ਮੱਝ ਏ ਔਰ ਮੱਝ ਨੇ ਦੀ ਜਿਹੜੀ ਪਛਾਣ ਏ ਉਹ ਵੀਰਾਂ ਦੀ ਵੀ ਬਹੁਤ ਬਣਾਈ ਹੈ ਔਰ ਪੂਰੇ ਇੰਡੀਆ ਔਰ ਵਰਲਡ 'ਚ ਮੱਝ ਨੂੰ ਜਿੰਨੇ ਵੀ ਨੀਲੀ ਰਾਵੀ ਦੇ ਪਿਆਰ ਕਰਨ ਵਾਲੇ ਵੀਰ ਨੇ ਸਾਰੇ ਇਸ ਮੱਝ ਨੂੰ ਤਕਰੀਬਨ ਜਾਣਦੇ ਜਾਂਦੇ ਨੇ। ਸੋ ਆਜੋ ਪ੍ਰੋਪਰ ਇਹਦੇ ਬਾਰੇ ਜਾਣਕਾਰੀ ਦਿੰਦੇ ਆ, ਕਿਉਂਕਿ ਇਸ ਮੱਝ ਦਾ ਕੱਟਾ ਜਿਹੜਾ ਆਪਣੇ A B C Veeravalli ਵਿੱਚ ਪੰਜਾਬ ਨਾਂ ਦਾ ਬੁੱਲ ਏ, ਉਹ ਇਸੇ ਮੱਝ ਦਾ ਕੱਟਾ। ਔਰ ਉਸ ਕੱਟੇ ਦੀ ਵੀ ਖਾਸੀਅਤ ਇਹ ਆ ਵੀ ਉਹ ਕੱਟਾ ਜਿਉਂ ਜੰਮਿਆ, ਜਿਉਂ ਵੱਡਾ ਹੋਇਆ, ਜਿਉਂ ਸੀਮਨ ਬੈਂਕ 'ਚ ਗਿਆ, ਉਹਦੀ ਮਸ਼ਹੂਰੀ ਸੁਣਦੇ ਆ ਰਹੇ ਆ ਸ਼ੁਰੂ ਤੋਂ, ਸਟਾਰਟਿੰਗ ਤੋਂ, ਕਿਉਂਕਿ ਕੱਟਾ ਤਕਰੀਬਨ ਜਦੋਂ ਬੱਚਾ ਸੀਗਾ ਉਦੋਂ ਤੋਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਹੁੰਦੀਆਂ ਜਿਹੜੀਆਂ ਸਾਡੇ ਜੱਗੇ ਵੀਰ ਨੇ ਦੇ ਨਾਲ ਸੀਗੀਆਂ ਔਰ ਉਹਨਾਂ ਦੇ ਥਰੂ ਉਹ ਕੱਟਾ ਆਪਣਾ ਸੇਠ ਫਾਰਮ ਤੇ ਪਹੁੰਚਿਆ, ਉਸ ਤੋਂ ਬਾਅਦ A B C Veeravalli Vandra ਗਿਆ। ਸੋ ਸਾਰੀ ਡਿਟੇਲ ਕਰਾਂਗੇ ਆਪਾਂ ਇਸੇ ਵੀਡੀਓ ਵਿੱਚ। ਤਾਂ ਪਹਿਲਾਂ ਤੁਹਾਨੂੰ ਮਿਲਾਉਣੇ ਆ ਆਪਣੇ ਗੁਰਜੰਟ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਔਰ ਗੁਰਜੰਟ ਵੀਰ, ਆਪਾਂ ਕਿਹੜੇ ਪਿੰਡ ਖੜੇ ਆ?
ਵੀਰੇ ਆਪਾਂ ਇਸ ਟਾਈਮ ਸੁੰਨੂ ਵਾਲੀ ਬਸਤੀ।
ਸੁੰਨ ਵਾਲੀ ਬਸਤੀ ਤੇ ਡਿਸਟ੍ਰਿਕਟ ਫਿਰੋਜ਼ਪੁਰ।
ਹਾਂਜੀ, ਤੇ ਡਿਸਟ੍ਰਿਕਟ ਫਿਰੋਜ਼ਪੁਰ। ਹਾਂਜੀ,
ਤਾਂ ਗੁਰਜੰਟ ਵੀਰ, ਜਿਵੇਂ ਆਪਾਂ Nili Ravi ਦੀ ਗੱਲ ਕਰ ਲਈਏ, Nili Ravi 'ਚ ਕੁਝ ਕੁ ਆਪਾਂ ਘਰ ਨੇ, ਜਿਵੇਂ ਤੁਹਾਡਾ ਨਾਮ ਆਉਂਦਾ ਸੁੰਨ ਵਾਲੀ ਬਸਤੀ ਚ ਆਉਂਦਾ, ਇੱਕ ਦੋ ਵੀਰ ਹੋਰ ਨੇ ਜਿਹੜੇ ਪੁਰਾਣੀਆਂ ਬਲੱਡ ਲਾਈਨਾਂ ਦੇ ਵਿੱਚ ਨਾਮ ਆਉਂਦਾ ਜਿਨ੍ਹਾਂ ਦਾ।
ਬਿਲਕੁਲ ਵੀਰ ਜੀ।
ਤਾਂ ਇਹ ਜਿਵੇਂ ਕਹਿ ਲਈਏ ਵੀ ਆਪਾਂ ਆਪਣਾ ਇੱਕ ਕੁਦਰਤ ਦੀ ਕਹਿ ਲਈਏ ਜਾਂ ਪਰਮਾਤਮਾ ਦੀ ਤੁਹਾਡੇ ਤੇ ਬਖਸ਼ਿਸ਼ ਦੀ ਕਹਿ ਲਈਏ ਜਾਂ ਤੁਹਾਡੀ ਮਿਹਨਤ ਕਹਿ ਲਈਏ ਵੀ ਤੁਸੀਂ ਇਸ ਚੀਜ਼ ਤੇ ਮਿਹਨਤ ਕੀਤੀ ਹੈ। ਠੀਕ,
ਵੇਖੋ ਵੀਰ ਜੀ, ਇਹਦੇ ਵਿੱਚ ਨਾ ਚੀਜ਼ਾਂ ਦੋ ਨੇ।
ਹਾਂਜੀ ਹਾਂਜੀ,
ਪਹਿਲੋਂ ਸਭ ਤੋਂ ਪਹਿਲੋਂ ਅਕਾਲ ਪੁਰਖ ਜਿਹਦਾ ਆਪਾਂ ਨਾਮ ਲੈਂਦੇ ਹਾਂ, ਤੇ ਦੂਜੀ ਇਹ ਕਿ ਮਿਹਨਤ, ਕਿ ਜਦੋਂ ਆਪਾਂ ਵੇਖੋ ਇਹਨਾਂ ਚੀਜ਼ਾਂ ਮਗਰ ਬੰਦੇ ਦੀਆਂ ਤਿੰਨ ਪੀੜ੍ਹੀਆਂ ਲੰਘ ਜਾਂਦੀਆਂ, ਕਿ ਪਹਿਲੋਂ ਦਾਦਿਆਂ ਤੋਂ ਪੜਦਾਦਿਆਂ ਤੋਂ, ਫਿਰ ਸਾਡੇ ਫਾਦਰ ਸਾਹਿਬ ਨੇ ਉਹਨਾਂ ਮਿਹਨਤਾਂ ਕੀਤੀਆਂ ਕਿ ਚਲੋ ਅਸੀਂ ਤਾਂ ਇਹ ਰੇ- ਇੱਕ ਸਮਝ ਲਓ ਕਿ ਗੱਡੀ ਦਾ ਸਟੀਅਰਿੰਗ ਫੜਨ ਵਾਲੇ ਹਾਂ, ਕਿ ਇਹਨਾਂ ਗੱਡੀਆਂ ਨੂੰ ਪ੍ਰਾਪਤ ਕਰਨ ਵਾਲੇ ਉਹ ਨੇ ਸਾਡੇ ਮਗਰ।
ਅਕਾਲ ਪੁਰਖ, ਸਹੀ ਗੱਲ, ਹਾਂਜੀ, ਮਿਹਨਤ ਹੈ, ਹਾਂਜੀ ਹਾਂਜੀ ਹਾਂਜੀ, ਸਟੀਅਰਿੰਗ ਫੜਨ ਵਾਲਿਆ। ਹਾਂ, ਪਰ ਗੁਰਜੰਟ ਵੀਰ, ਸਟੀਅਰਿੰਗ ਫੜਨਾ ਵੀ ਬੜੀ ਵੱਡੀ ਗੱਲ ਹੈ। ਜਿਵੇਂ ਅਜੋਕੀ ਪੀੜ੍ਹੀ ਹੈ, ਆਪਣੇ ਨਵੇਂ ਨੌਜਵਾਨ ਨੇ, ਉਹ ਇਸ ਚੀਜ਼ ਤੋਂ ਪਿੱਛੇ ਹਟਦੇ ਜਾਂਦੇ ਨੇ, ਪਰ ਤੁਸੀਂ ਆਪਣਾ ਪਿਤਾ ਜੋ ਪੁਰਖੀ ਧੰਦਾ ਉਹਨੂੰ ਸੰਭਾਲਿਆ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਤਾਂ ਜਿਵੇਂ ਆਪਾਂ ਗੁਰਜੰਟ ਵੀਰ ਮੱਝ ਦੀ ਗੱਲ ਕਰੀਏ, ਸੋਭੀ ਨਾਂ ਰੱਖਿਆ ਹੈ ਨਾ ਇਹਦਾ ਤੁਸੀਂ, ਤੇ ਇਹਨੇ ਤੁਹਾਡੀ ਸੋਭਾ ਵੀ ਬਹੁਤ ਕਰਵਾਈ ਹੈ।
ਹਾਂਜੀ, ਮੈਂ ਨਾ ਕਿ
ਜਿਵੇਂ ਆਪਾਂ ਕਹੀਏ, ਨੇੜੇ ਹੋ ਜਾਓ ਥੋੜ੍ਹਾ ਜਿਹਾ ਮੱਝ ਦੇ, ਆਪਾਂ ਪ੍ਰੋਪਰ ਕਵਰ 'ਚ ਲਈਏ ਮੱਝ ਨੂੰ ਨਾਲ, ਤਾਂ ਜੋ ਜਿੰਨੇ ਵੀ ਦਰਸ਼ਕ ਵੀਰ ਨੇ ਆਨੰਦ ਮਾਣ ਸਕਣ ਮੱਝ ਦਾ ਪੂਰੀ ਵੀਡੀਓ ਦੇ ਵਿੱਚ। ਤਾਂ ਗੁਰਜੰਟ ਵੀਰ, ਪਹਿਲਾਂ ਮੱਝ ਬਾਰੇ ਪ੍ਰੋਪਰ ਜਾਣਕਾਰੀ ਦਿਓ।
ਵੀਰ ਜੀ ਪ੍ਰੋਪਰ ਜਾਣਕਾਰੀ ਇਹ ਹੈ ਕਿ ਇਹ ਸੂਰਜ ਬੁੱਲ ਦੀ ਧੀ ਆ।
ਅੱਛਾ, ਸੂਰਜ ਬੁੱਲ ਕਿਹੜਾ ਬੁੱਲ ਜੀ ਉਹ?
ਉਹ ਅੰਕਲ ਪੱਪੂ ਸੰਧੂ ਵਾਲੀ ਲਾਈਨ ਦਾ।
ਓਕੇ, ਉਹ ਠੀਕ ਹੈ, ਅੰਕਲ ਪੱਪੂ ਸੰਧੂ ਵਾਲੇ ਲੈਣ ਦਾ, ਠੀਕ ਹੈ।
ਹਾਂਜੀ, ਤੇ ਦੂਜਾ ਨੰਬਰ ਗੱਲ ਇਹ ਆ ਕਿ ਇਹਦੀ ਜਿਹੜੀ ਮਾਂ ਸੀ, ਇਹਦੀ ਪੜਨਾਨੀ ਤੋਂ ਲੈ ਕੇ, ਇਹਦੀ ਪੜਨਾਨੀ ਦਾ ਵੀ ਆਪਣੇ ਕੋਲ ਬਕਾਇਦਾ ਰਿਕਾਰਡ ਏ, ਮਾਂ ਦਾ ਵੀ ਤੇ ਇਹਦੀ ਨਾਨੀ ਦਾ ਵੀ ਤੇ ਇਹਦਾ ਵੀ,
ਹਾਂਜੀ। ਹਾਂਜੀ। ਰਿਕਾਰਡ ਹੈ। ਹਾਂਜੀ। ਇਹਦਾ ਵੀ ਤਾਂ ਚਾਰ ਪੀੜ੍ਹੀਆਂ ਦਾ ਰਿਕਾਰਡ ਤੁਹਾਡੇ ਕੋਲ ਹੈ, ਕੋਲ ਪਿਆ ਇਸੇ ਮੱਝ ਦਾ।
ਚਾਰ ਪੀੜ੍ਹੀਆਂ ਦਾ ਰਿਕਾਰਡ ਆਪਣੇ ਕੋਲ ਪਿਆ ਇਹਦਾ, ਇਸੇ ਮੱਝ ਦਾ।
ਇਹਦੀ ਨਾਨੀ ਦੀ ਗੱਲ ਕਰੀਏ, ਪੜਨਾਨੀ ਦੀ ਗੱਲ ਕਰੀਏ, ਉਹ ਕਿੰਨੇ ਦੁੱਧ ਵਾਲੀਆਂ ਸੀਗੀਆਂ?
ਬਾਈ ਜੀ ਵੇਖੋ, ਉਦੋਂ ਕੋਈ ਸੋਸ਼ਲ ਮੀਡੀਆ ਦਾ ਟਾਈਮ ਨਹੀਂ ਹੁੰਦਾ ਸੀ।
ਟਾਈਮ ਨਹੀਂ, ਹਾਂਜੀ।
ਜਦੋਂ ਇਹਦੀ ਮਾਂ ਦਾ ਜਾਂ ਨਾਨੀ ਦਾ, ਪੜਨਾਨੀ ਦਾ ਸੀ ਟਾਈਮ, ਉਦੋਂ ਉਹ ਮੱਝਾਂ, ਮਤਲਬ ਕਿ ਉਹ ਮੱਝਾਂ ਇਹੋ ਕਰੀਏ ਚ ਸੀ, ਮੱਥੇ 'ਚ ਇਹਦੇ ਵਾਂਗੂ ਫੁੱਲ ਸੀ, ਮਗਰਲੇ ਪੈਰ ਵਾਈਟ ਸੀ, ਅੱਖਾਂ ਬਿੱਲੀਆਂ ਸੀ ਤੇ ਹਾਈਟ 'ਚ ਇਹਦੇ ਨਾਲੋਂ ਵੀ ਉੱਚੀਆਂ ਹੋਣਗੀਆਂ ਤੇ ਲੰਮੀਆਂ ਜ਼ਿਆਦੀਆਂ ਸੀ।
ਹਾਂ ਹਾਂ ਹਾਂ। ਓਕੇ। ਠੀਕ ਹੈ, ਠੀਕ ਹੈ ਜੀ। ਉੱਚੀਆਂ ਹੋਣਗੀਆਂ ਹਾਂਜੀ।
ਤੇ ਆਮ ਮੱਝਾਂ ਉਦੋਂ ਪਸ਼ੂ ਬਾਹਰ ਜਾਂਦੇ ਹੁੰਦੇ ਸੀ, ਅੱਜ ਵੀ ਜਾਂਦੇ ਨੇ, ਉਦੋਂ ਵੀ ਜਾਂਦੇ ਸੀ।
ਉਦੋਂ ਵੀ ਜਾਂਦੇ ਆ,
ਤੇ ਉਦੋਂ ਬਾਹਰੋਂ ਚਰ ਕੇ ਆ ਕੇ ਸਾਡੇ ਫਾਦਰ ਸਾਹਿਬ ਹੁਣੀ ਦੱਸਦੇ ਨੇ ਕਿ ਵੀਹ ਵੀਹ ਲੀਟਰ ਦੁੱਧ ਆਮ ਕੱਢ ਜਾਂਦੀਆਂ ਸੀ ਫਿਰ।
ਆਮ ਕੱਢ ਜਾਂਦੀਆਂ ਸੀਗੀਆਂ।
ਹਾਂਜੀ,
ਤਾਂ ਇਹ ਉਹੀ ਤੁਹਾਡੇ ਕੋਲ ਪੁਰਾਣੀ ਘਰ ਦੀ ਬਲੱਡ ਲਾਈਨ ਚੱਲਦੀ ਆਉਂਦੀ ਹੈ।
ਪੁਰਾਣੀ ਘਰ ਦੀ ਬਲੱਡ ਲਾਈਨ ਚੱਲਦੀ ਆਉਂਦੀ ਆ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਇਹਦੀ ਗੱਲ ਕਰੀਏ, ਇਹ ਕਿਹੜੇ ਕਿਹੜੇ ਬੁੱਲ ਦੀ ਧੀ ਹੈ? ਸੂਰਜ ਦੀ ਆ ਗਈ ਹੈ ਨਾ?
ਇਹ ਸੂਰਜ ਦੀ ਧੀ ਆ ਭਾਜੀ।
ਸੂਰਜ ਤੇ ਸੂਰਜ ਦਾ ਕੀ ਰਿਕਾਰਡ ਰਿਹਾ?
ਸੂਰਜ ਦਾ ਵੇਖੋ, ਪਹਿਲੋਂ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਕਿ ਸਾਨੂੰ ਕੁਝ ਭਰਾਵਾਂ ਨੇ ਠਰਕਾਤਾ ਕਿ ਪਰ ਜਿਵੇਂ, ਹਾਂਜੀ, ਪਰ ਫਿਰ ਵੀ ਮੇਰੇ ਫਾਦਰ ਸਾਹਿਬ ਨੇ ਕਿ ਦੋ ਮੱਝਾਂ ਲਵਾਈਆਂ ਸੀ ਉਸ ਸਾਲ ਤੋਂ, ਤੇ ਇੱਕ ਇਹ ਝੋਟੀ ਤੁਹਾਡੇ ਸਾਹਮਣੇ ਖੜੀ ਤੇ ਇੱਕ ਕੱਟੀ ਦੀ ਸਾਡੇ ਘਰ 'ਚ ਡੈਥ ਹੋ ਗਈ ਸੀ।
ਹਾਂਜੀ। ਜਿਵੇਂ ਹੁੰਦਾ ਹੀ ਹੈ ਮਾਰਕ। ਹਾਂ। ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਹਾਂਜੀ,
ਤਾਂ ਉਹਦਾ ਕੀ ਦੁੱਧ ਦਾ ਕੀ, ਦੋ ਹੀ ਮੱਝਾਂ ਲੱਗੀਆਂ ਹੁੰਦੀਆਂ ਸਿਰਫ?
ਦੋ ਲੱਗੀਆਂ ਜੀ।
ਓਕੇ, ਬਾਅਦ ਉਹ ਤੋਂ ਬਾਅਦ ਉਹ ਡੈਥ ਹੋ ਗਈ ਝੋਟੇ ਦੀ।
ਹਾਂਜੀ, ਡੈਥ ਹੋ ਗਈ।
ਪਰ ਜੋ ਹਿਸਾਬ ਨਾਲ ਇਹਦਾ ਰਿਕਾਰਡ ਆਇਆ, ਆਪਾਂ ਕਹਿ ਸਕਦੇ ਹਾਂ ਵੀ ਉਹ ਇੱਕ ਅਨਮੋਲ ਹੀਰਾ ਸੀ ਜਿਹੜਾ ਆਪਣੇ ਤੋਂ ਗਵਾਚ ਗਿਆ।
ਅਨਮੋਲ ਹੀ ਬਿਲਕੁਲ ਭਾਜੀ।
ਤਾਂ
ਤੇ ਇਹਦੀ ਮੈਂ ਤੁਹਾਨੂੰ ਦੱਸ ਦਿੰਦਾ, ਸਭ ਤੋਂ ਪਹਿਲੋਂ ਤਾਂ ਇਹਦਾ ਭਾਜੀ ਹੋਇਆ ਸੀ ਡਾਕਟਰ ਜਸਵੰਤ ਸਿੰਘ ਦੇ ਪੇਜ, ਜੋ ਡਿਪਟੀ ਡਾਕਟਰ ਫਿਰੋਜ਼ਪੁਰ ਦੇ,
ਹਾਂਜੀ, ਜਸਵੰਤ ਸਿੰਘ ਰਾਏ, ਜੋ ਕਿ Nili Ravi 'ਚ ਕਾਫੀ ਨਾਮ ਹੈ ਉਹਨਾਂ ਦਾ, ਕਿਉਂਕਿ Nili Ravi ਨੂੰ ਕਾਫੀ ਪ੍ਰਮੋਟ ਵੀ ਕੀਤਾ ਉਹਨਾਂ ਨੇ।
ਜਸਵੰਤ ਸਿੰਘ ਰਾਏ। ਹਾਂਜੀ, ਉਹਨਾਂ ਦੇ ਪੇਜ ਤੇ ਇਹਦੀ ਲਾਈਵ ਮਿਲਕਿੰਗ ਚੱਲੀ ਸੀ, ਜਿਹਦੇ ਵਿੱਚ ਪੂਰੇ ਸਾਲ ਦਾ ਰਿਕਾਰਡ ਉਹ ਵੀ ਆਪਣੇ ਕੋਲ ਪਿਆ ਆ।
ਹਾਂਜੀ। ਓਕੇ। ਹਾਂਜੀ।
ਤੇ ਇੱਕ ਦਿਨ ਦਾ ਜਿਹੜਾ ਇਹਦਾ ਕੁੱਲ ਮਿਲਾ ਕੇ ਰਿਕਾਰਡ ਆ, ਇੱਕ ਦਿਨ ਦਾ ਜਿਹੜਾ ਦੁੱਧ ਹੋਇਆ ਸੀ ਚੌਵੀ ਕਿਲੋ ਅੱਠ ਸੌ ਗ੍ਰਾਮ ਹੋਇਆ ਸੀ
ਚੌਵੀ ਕਿਲੋ ਅੱਠ ਸੌ ਗ੍ਰਾਮ ਦੁੱਧ ਸੀ ਇੱਕ ਦਿਨ ਦਾ, ਜਿਹੜਾ ਉਹ ਜਸਵੰਤ ਰਾਏ ਜੀ ਦੇ ਪੇਜ ਤੇ ਚੱਲਿਆ ਸੀ।
ਇੱਕ ਦਿਨ ਦਾ।
ਮੈਨੂੰ ਲੱਗਦਾ ਪੇਜ ਉਹ ਬਾਅਦ ਚ, ਇੱਧਰ ਧੁੱਪ ਪੈਂਦੀ ਇਸ ਪਾਸੇ ਆ ਜਾਓ ਤੁਸੀਂ, ਕੋਈ ਗੱਲ ਨਹੀਂ। ਜਿਹੜਾ ਉਹ ਪੇਜ ਮੈਨੂੰ ਲੱਗਦਾ ਬਾਅਦ ਚ ਉਹ ਬੰਦ ਹੋਇਆ ਜਾਂ ਹੈਕ ਹੋ ਗਿਆ ਸੀ ਕੁਝ।
ਉਹ ਭਾਜੀ ਪੇਜ ਹੈਕ ਹੋ ਗਿਆ ਸੀ ਉਹਨਾਂ ਦਾ।
ਅੱਛਾ ਜੀ, ਠੀਕ ਹੈ ਜੀ।
ਤੇ ਇਹਦਾ ਬਕਾਇਦਾ ਉਹ ਸਰਕਾਰੀ ਰਿਕਾਰਡ ਆਪਣੇ ਕੋਲ ਸਰਟੀਫਿਕੇਟ ਪਿਆ ਹੈ, ਜਿਹਦੇ 'ਚ ਪਚਵੰਜਾ ਸੌ ਤੇ ਸੱਠ ਲੀਟਰ ਸੱਤਰ ਲੀਟਰ ਦਾ ਰਿਕਾਰਡ ਆਪਣੇ ਕੋਲ ਪਿਆ ਹੈ ਬਕਾਇਦਾ।
ਓਕੇ। ਅੱਛਾ, ਇਹਦਾ ਪਚਵੰਜਾ ਸੌ ਸੱਤਰ ਲੀਟਰ ਦਾ ਰਿਕਾਰਡ ਹੈ
ਔਰ ਸੱਤਰ ਲੀਟਰ ਦਾ ਰਿਕਾਰਡ ਹੈ ਪੂਰੇ ਸਾਲ ਦਾ।
ਪੂਰੇ ਸਾਲ ਦਾ।
ਹਾਂਜੀ
ਤਾਂ ਉਸ ਹਿਸਾਬ ਨਾਲ ਲਾਈਏ ਵੀ ਬੜਾ ਲੰਮਾ ਸਮਾਂ ਦੇਣ ਵਾਲੀ ਮੱਝ ਦੁੱਧ ਹੈ।
ਹਾਂਜੀ।
ਔਰ ਸਟਾਰਟਿੰਗ ਜਦੋਂ ਪੀਕ ਪੀਕ ਚੌਵੀ ਲੀਟਰ ਗਈ, ਉਸ ਤੋਂ ਬਾਅਦ ਮੈਨੂੰ ਲੱਗਦਾ ਸਿਦਕ ਡੇਅਰੀ ਫਾਰਮ ਦੀ ਇਸ ਮੱਝ ਦੀ ਚੁਆਈ ਸੀ।
ਫੇਰ ਭਾਜੀ ਇਹਦੀ ਦੂਜੀ ਚਵਾਈ ਅਸੀਂ ਕਰਵਾਈ ਆ ਜੂਨ ਦੇ ਮਹੀਨੇ ਦੇ ਜੂਨ ਦਾ ਮਹੀਨਾ ਚੱਲਦਾ ਪਿਆ ਸੀ, ਫੁੱਲ ਗਰਮੀ ਦਾ, ਤੇ ਉਦੋਂ ਸਾਡਾ ਐਵੇਂ ਕੋਈ ਤੁਹਾਨੂੰ ਕਹੀਏ ਕੋਈ ਵਿਚਾਰ ਨਹੀਂ ਹੈਗਾ ਸੀ ਮੱਝ ਦੀ ਚਵਾਈ ਦਾ।
ਫੁੱਲ ਗਰਮੀ ਸੀ, ਓਕੇ। ਹਾਂਜੀ।
ਤੇ ਮੱਝ ਬਾਹਰੋਂ ਗਈ ਆ ਤੇ ਮੈਨੂੰ ਸਿੱਧਕ ਵੀਰ ਨੇ, ਜਗਜੀਤ ਵੀਰ ਨੇ ਕਿਹਾ ਕਿ ਪ੍ਰੈਸ਼ਰ ਪਾਇਆ ਕਿ ਆਪਾਂ ਮੱਝ ਦੀ ਲਾਈਵ ਮਿਲਕਿੰਗ ਜ਼ਰੂਰ ਕਰੀਏ।
ਓਕੇ ਓਕੇ
ਤੇ ਉਹਦੀ ਲਾਈਵ ਮਿਲਕਿੰਗ ਅਸੀਂ, ਤੁਸੀਂ ਹਿਸਾਬ ਲਾ ਲਓ ਕਿ ਬਾਹਰੋਂ ਚਰ ਕੇ ਆਉਂਦੀ ਸੀ, ਤੇ ਅਸੀਂ ਕੋਈ ਵੀ ਐਕਸਟਰਾ ਕੋਈ ਡਾਈਟ ਕੋਈ ਕੁਛ ਨਹੀਂ ਕੀਤਾ ਇਹਨੂੰ।
ਹਾਂਜੀ। ਕੋਈ ਕੁਛ ਨਹੀਂ ਕੀਤਾ।
ਤੇ ਜਿਵੇਂ ਬਾਹਰੋਂ ਆਉਂਦੀ ਸੀ, ਸਾਰੇ ਭਰਾਵਾਂ ਦੇ ਸਾਹਮਣੇ ਇਹਨੇ ਸਾਢੇ ਇੱਕੀ ਲੀਟਰ ਦੁੱਧ ਉਦੋਂ ਕੱਢਿਆ,
ਹਾਂ, ਸਾਢੇ ਇੱਕ ਕਿ ਬਾਈ ਲੀਟਰ ਕੁਛ ਇੰਨਾ ਕੁ ਰਿਕਾਰਡ ਬਣਿਆ ਸੀਗਾ।
ਉਦੋਂ ਕੱਢਿਆ ਸੀ ਉਦੋਂ।
ਤਾਂ
ਹਾਲਾਂਕਿ ਇਹ ਵੀ ਸੀ ਬਾਈ ਅਮਰਜੀਤ ਸਿੰਘ ਗਿੱਲ ਜੋ ਜਿਨ੍ਹਾਂ ਲਾਲੀ ਜਿਨ੍ਹਾਂ ਦੇ farm ਤੋਂ ਆਪਣਾ ਪੰਜਾਬ ਨਾਮ ਦਾ ਕੱਟਾ ਗਿਆ, ਉਹਨਾਂ ਨੂੰ ਪਤਾ ਜਾਂ ਬਾਈ ਪਿੰਦੀ ਉਹਨਾਂ ਨੂੰ ਇਹ ਗੱਲ ਦਾ ਪਤਾ ਕਿ ਇਹ ਮੱਝ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਸੀ ਉਸ ਟਾਈਮ ਤੇ, ਤੇ ਪਰ ਫਿਰ ਵੀ ਇਹਨੇ ਬਾਈ ਕਿਲੋ ਕੁਛ ਗ੍ਰਾਮ ਉਦੋਂ ਦੁੱਧ ਚਵਾਇਆ ਉਸ ਟਾਈਮ ਤੇ।
ਲਾਲੀ ਜੀ, ਹਾਂਜੀ, ਲਾਲੀ ਜੀ, ਹਾਂਜੀ, ਠੀਕ ਹੈ ਜੀ। ਬਾਈ ਕਿਲੋ ਬਹੁਤ ਆ ਮਾਇਨਾ ਰਖਾਉਂਦਾ Nili Ravi ਚ। ਔਰ ਦੋਸਤੋ, ਇਹ ਉਹ ਚਵਾਈਆਂ ਨੇ ਜਿਹੜੀਆਂ ਆਪਾਂ ਨਾਰਮਲ ਚਵਾਈਆਂ ਕਹਿੰਦੇ ਆ, ਕਿਉਂਕਿ ਇਹਨਾਂ 'ਚ ਕੋਈ ਉਹ ਇਹੋ ਜਿਹਾ ਇੰਜੈਕਸ਼ਨ ਜਾਂ ਜਿਵੇਂ ਟੀਕਾ ਟੱਲਾ ਚੱਲਦਾ ਜਾਂ ਕੋਈ ਇਹੋ ਜਿਹਾ ਉਹੀ ਚੀਜ਼ ਦੇ ਕੇ ਚਵਾਈਆਂ ਨਹੀਂ ਹੋਈਆਂ, ਨਾਰਮਲ ਚਵਾਈਆਂ ਨੇ। ਕਿਉਂਕਿ ਸੁਨਵਾ ਬਸਤੀਆਂ ਵਾਲ ਨੂੰ ਤਕਰੀਬਨ ਸਾਰੇ ਵੀਰ ਜਾਣਦੇ ਨੇ, ਕਿਉਂਕਿ ਇਹ ਵੀਰ ਮੇਲਿਆਂ ਤੋਂ ਹੀ ਟਲੇ ਰਹੇ ਪਹਿਲਾਂ। ਕਿਉਂ ਟਲੇ ਰਹੇ? ਕਿਉਂਕਿ ਜਿਹੜਾ ਸਿਸਟਮ ਚੱਲਦਾ ਸੀਗਾ ਉਸ ਕਰਕੇ ਮੇਲਿਆਂ ਨਾਲ ਮੇਲੇ ਵੀ ਛੱਡੇ ਰੱਖੇ।
ਬਾਈ ਵੇਖੋ, ਮੇਰੀ ਗੱਲ ਸੁਣੋ, ਕਾਰਨ ਪਤਾ ਕੀ ਹੈ?
ਹਾਂਜੀ।
ਜਿੰਨਾ ਚਿਰ ਹੱਕ ਸੱਚ ਦੀ ਕੋਈ ਚੀਜ਼ ਨਹੀਂ ਚੱਲਦੀ, ਓਨੇ ਚਿਰ ਆਪਾਂ ਅੱਜ ਵੀ ਬਾਈਕਾਟ ਸੀ, ਸਾਡਾ ਕੱਲ੍ਹ ਵੀ ਬਾਈਕਾਟ ਸੀ।
ਹਾਂ, ਪਰ ਹੁਣ ਸਮਾਂ ਪਹਿਲਾਂ ਚੇਂਜ ਹੋਊਗਾ।
ਪਰ ਹੁਣ ਹੁਣ ਚੇਂਜ ਹੋਊਗਾ। ਜਿਵੇਂ ਬਾਈ ਵੇਖੋ, ਬੀ ਐਫ ਏ ਕਮੇਟੀ ਨੇ ਸਭ ਤੋਂ ਵੱਡਾ ਆਪਾਂ ਧੰਨਵਾਦ ਉਹਨਾਂ ਦਾ ਕਰਦੇ ਹਾਂ ਕਿ ਜਿੰਨਾ ਇੰਨਾ ਵਧੀਆ ਯੋਗਦਾਨ ਕੀਤਾ ਕਿ ਕੈਮਰੇ ਚਲਾ ਕੇ ਔਨ ਦਾ ਬਕਾਇਦਾ ਜਿਹੜੀਆਂ ਮੱਝਾਂ ਸਹੀ ਨੈਚੁਰਲੀ ਦੁੱਧ ਵਾਲੀਆਂ ਉਹਨਾਂ ਨੂੰ ਅੱਗੇ ਲਿਆਂਦਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਅੱਗੇ ਲਿਆਂਦਾ,
ਬਾਈ ਵੇਖੋ, ਆਮ ਮੱਝਾਂ ਦੀਆਂ ਚੰਗੀਆਂ ਚੰਗੀਆਂ ਘਰਾਂ ਦੀਆਂ ਮੱਝਾਂ ਖਤਮ ਹੁੰਦੀਆਂ ਜਾਂਦੀਆਂ ਸੀ।
ਖਤਮ ਹੁੰਦੀਆਂ ਜਾਂਦੀਆਂ ਨੇ।
ਜਿੰਨਾ ਚਿਰ ਇਹਨਾਂ ਬੋਸਟਨ ਗੈਂਗ ਨੂੰ ਹੱਥ ਨਹੀਂ ਪੈਂਦੀ ਸੀ, ਓਨਾ ਚਿਰ ਆਮ ਘਰ ਦੀ ਮੱਝ ਖਤਮ ਹੁੰਦੀ ਜਾਂਦੀ ਸੀ।
ਸਹੀ ਗੱਲ ਹੈ ਜੀ। ਚਲੋ ਬਹੁਤ ਵਧੀਆ। ਅੱਛਾ, ਇਹਦੇ ਹੁਣ ਗੱਲ ਆਪਾਂ ਕਰ ਲਈਏ, ਇਹਦੇ ਤੋਂ ਜਿਹੜਾ ਆਪਾਂ ਕੱਟਾ ਗਿਆ A B C ਵੀਰਾਂ ਵਿੱਚ ਪੰਜਾਬ, ਕਾਫੀ ਉਮੀਦਾਂ ਨੇ ਉਸ ਕੱਟੇ ਤੋਂ ਵੀ, ਆਪਣੇ ਫਾਰਮਰ ਵੀਰਾਂ ਨੂੰ ਵੀ ਕਾਫੀ ਉਮੀਦਾਂ ਨੇ ਤੇ ਜਿੰਨੇ ਆਪਣੇ ਬਰੀਡਰ ਵੀਰ ਨੇ ਉਹਨਾਂ ਨੂੰ ਵੀ ਕਾਫੀ ਉਮੀਦਾਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ।
ਤਾਂ ਪਹਿਲਾਂ ਤਾਂ ਧੰਨਵਾਦ ਹੈ ਤੁਸੀਂ ਇੰਨੀ ਮਿਹਨਤ ਕੀਤੀ ਇਸ ਮੱਝ ਤੇ, ਕਿਉਂਕਿ ਇੱਕ ਮੱਝ ਨੂੰ ਸਾਂਭਣਾ, ਉਸਨੂੰ ਚਵਾਉਣਾ, ਉਹਦੀ ਮਿਲਕਿੰਗਾਂ ਕਰਾਉਣੀਆਂ, ਫਿਰ ਰਿਕਾਰਡਿੰਗ ਕਰਾਉਣੀ, ਫਿਰ ਕੱਟਾ ਪੈਦਾ ਕਰਨਾ, ਕਾਫੀ ਲੰਮਾ ਪ੍ਰੋਸੈਸ ਹੈ, ਮਿਹਨਤ ਵਾਲਾ ਪ੍ਰੋਸੈਸ ਹੈ।
ਹਾਂਜੀ ਹਾਂਜੀ
ਤਾਂ ਪੰਜਾਬ ਕੱਟੇ ਦੀ ਗੱਲ ਕਰੀਏ, ਪੰਜਾਬ ਦਾ ਪਿਓ ਹੋ ਗਿਆ ਸਟਾਰ, ਤੇ ਸਟਾਰ ਵੀ ਮੈਨੂੰ ਲੱਗਦਾ ਉਹ ਵੀ ਤਾਂ ਆਪਣੇ ਘਰੋਂ ਜੰਮਿਆ ਹੋਇਆ ਪਲਿਆ।
ਹਾਂਜੀ, ਪਿਓ ਸਟਾਰ ਹੋ ਗਿਆ।
ਤੇ
ਆਪਣੇ ਘਰ ਦਾ ਜੰਪ ਵਾਲੇ ਤੇ ਆਪਣੇ ਘਰੋਂ ਹੀ ਬਾਈ ਜੀ ਹੋ ਗਿਆ ਸਾਂ।
ਉਹਦੀ ਮਾਂ ਦਾ ਕੀ ਰਿਕਾਰਡ ਸੀਗਾ?
ਸਟਾਰ ਦੀ ਮਾਂ ਦਾ ਸਰਕਾਰੀ ਮੇਲੇ ਤੇ, ਡਿਸਟ੍ਰਿਕਟ ਦੇ ਮੇਲੇ ਤੇ ਫਿਰੋਜ਼ਪੁਰ ਦੇ ਚਰਵਾਈ ਹੋਈ ਸੀ ਸਾਢੇ ਵੀਹ ਲੀਟਰ ਦੀ।
ਓਕੇ, ਸਾਢੇ ਵੀਹ ਲੀਟਰ ਦੀ।
ਹਾਂਜੀ
ਤਾਂ ਸਟਾਰ ਦੀ ਗੱਲ ਕਰੀਏ, ਉਹਦੀ ਮਾਂ ਦਾ ਵੀ ਵੀਹ ਸਾਢੇ ਵੀਹ ਲੀਟਰ ਦਾ ਰਿਕਾਰਡ ਸੀਗਾ।
ਹਾਂਜੀ
ਤਾਂ ਆਪਾਂ ਪੰਜਾਬ ਦੀ ਗੱਲ ਕਰ ਲਈਏ ਵੀ ਮਾਂ ਵਾਲੇ ਪਾਸੇ ਵੀ ਫੁੱਲ ਰਿਕਾਰਡਡ ਹੈ ਤੇ ਪਿਓ ਵਾਲੇ ਪਾਸੇ ਵੀ ਫੁੱਲ ਰਿਕਾਰਡਡ ਹੈ।
ਹਾਂਜੀ, ਪਿਓ ਬਸ ਫੁੱਲ ਰਿਕਾਰਡਡ ਹੈ।
ਤਾਂ ਇੱਕ ਇਹੋ ਜਿਹਾ ਕੱਟਾ ਤੁਹਾਡੇ ਸਾਹਮਣੇ ਆਵੇਗਾ ਬਣ ਕੇ, A B C ਵੀਰਾਂ ਵਾਲੀ ਤੁਹਾਨੂੰ ਦੇਵੇਗੀ, ਕਿਉਂਕਿ ਮੈਂ ਕਹਿੰਦਾ ਵੀ ਹੁਣ ਤੱਕ ਦਾ ਸਭ ਤੋਂ ਮਹਿੰਗਾ ਕੱਟਾ ਵਿਕਿਆ ਉਹ Nili Ravi ਦੇ ਵਿੱਚ, ਜਿਹੜਾ ਸਹੀ ਵਿਕਿਆ।
ਹਾਂਜੀ, Nili Ravi ਦੇ ਵਿੱਚ। ਹਾਂਜੀ
ਔਰ ਮਹਿੰਗਾ ਤਾਂ ਵਿਕਿਆ ਵੀ ਉਹਦੇ 'ਚ ਕਰੈਕਟਰ ਇਹੋ ਜਿਹੇ, ਉਹਦੇ 'ਚ ਬਲੱਡ ਲਾਈਨ ਇਹੋ ਜਿਹੀਆਂ ਮਿਕਸਿੰਗ ਆ ਵੀ ਜਿਹਨੂੰ ਅਸੀਂ ਵੀ ਚਾਹੁੰਦੇ ਸਾਂ ਵੀ ਉਹ ਸਾਡੇ ਸੀਮੈਂਟ ਬੈਂਕ ਵਿੱਚ ਜਾਵੇ। ਧੰਨਵਾਦ ਹੈ ਲਾਲੀ ਜੀ ਦਾ, ਸੇਠ ਫਾਰਮ ਵਾਲਿਆਂ ਦਾ, ਜਿਨ੍ਹਾਂ ਨੇ ਕੱਟੇ ਦਾ ਵਿਕਣ ਤੋਂ ਬਾਅਦ ਵੀ ਮੁੱਲ ਲੱਗਦਾ ਰਿਹਾ, ਪਰ ਉਹਨਾਂ ਕੱਟਾ ਦਿੱਤਾ ਨਹੀਂ, ਕਿਉਂਕਿ ਉਹ ਵੀ ਚਾਹੁੰਦੇ ਸੀ ਵੀ ਕੱਟਾ ਇਹੋ ਜਿਹੇ ਸੀਮਨ ਮੈਂ ਕੇ ਜਾਵੇ ਜਿੱਥੇ ਆਪਣਾ ਪ੍ਰੋਪਰ ਚੰਗਾ ਸੀਮਨ ਆਵੇ ਮਾਰਕੀਟ ਤੱਕ ਔਰ ਫਾਰਮਰ ਤੱਕ ਸਹੀ ਚੀਜ਼ ਪਹੁੰਚੇ। ਤਾਂ ਗੁਰਜੰਟ ਵੀਰ, ਜਿਵੇਂ Nili Ravi ਦੀ ਗੱਲ ਕਰੀਏ, Nili Ravi ਤੋਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਤੁਸੀਂ ਸਰ?
ਬਈ ਵੇਖੋ, Nili Ravi ਤੇ ਤਾਂ ਸਾਡਾ ਜੱਦੀ ਪੁਸ਼ਤੀ ਚੱਲਦਾ ਆਉਂਦਾ ਕਿ ਜੋ ਮੇਰੇ ਦਾਦਾ ਜੀ ਸੀ ਸਰਦਾਰ ਦਰਸ਼ਨ ਸਿੰਘ, ਉਹਨਾਂ ਨੂੰ ਤਾਂ ਚੰਗੀ ਤੇ ਨੀਲੀ ਦੀ ਮੈਂਹ ਦਾ ਸ਼ੌਂਕ ਇੰਨਾ ਸੀ ਕਿ ਜੇ ਕੋਈ ਭਲੇ ਟਾਈਮ 'ਚ ਦਸ ਪਾ ਦਿੰਦਾ ਸੀ ਕਿ ਨੀਲੀ ਦੀ ਮੈਂਹ ਇੰਨੇ ਮੁੱਲ 'ਚ ਖੜੀ ਹੈ, ਜਿੱਥੋਂ ਕਹਿੰਦੇ ਕਹਾਉਂਦੇ ਬੰਦਿਆਂ ਤੋਂ ਵੇਰ ਜਾਂਦੀ ਸੀ, ਉੱਥੋਂ ਮੁੱਲ ਲਾ ਕੇ ਮੱਝ ਲੈ ਕੇ ਆਉਂਦੇ ਹੁੰਦੇ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤਾਂ ਦੇਖ ਸਕਦੇ ਹੋ ਆਪਾਂ ਗੁਰਜੰਟ ਵੀਰ ਦਾ ਪਹਿਲਾਂ ਤਾਂ ਮੱਝ ਤੋਰ ਕੇ ਦਿਖਾ ਦਿਓ ਇੱਕ ਵਾਰ। ਮੱਝ ਦਾ ਬਾਡੀ ਸਟਰਕਚਰ ਦੇਖੋ। ਇਹ ਉਹ ਮੱਝਾਂ ਨੇ ਜਿਹੜੀਆਂ Nili Ravi ਵਿੱਚ ਵੱਡੇ ਪਿੱਟ ਦੀਆਂ ਆਪਾਂ ਮੱਝਾਂ ਕਹਿੰਦੇ ਹਾਂ, ਜਿਹੜੀਆਂ ਬਹੁਤ ਘੱਟ ਲੱਭਦੀਆਂ ਨੇ। ਪੁਰਾਣੀ ਬਲੱਡ ਲਾਈਨ, ਓਲਡ ਬਲੱਡ ਲਾਈਨਾਂ ਨੇ। ਤਾਂ ਇਹੋ ਜਿਹੀਆਂ ਮੱਝਾਂ ਤੁਹਾਨੂੰ ਘਰ ਘਰ ਨਹੀਂ ਦਿਸਣਗੀਆਂ, ਕਿਉਂਕਿ ਇਹੋ ਜਿਹੇ ਹੀਰੇ, ਇਹੋ ਜਿਹੇ ਨਗੀਨੇ। ਇਹ ਹੁਣ ਬਾਰ੍ਹਵੇਂ ਬਾਰ੍ਹਵੇਂ ਸੂਏ ਆ ਭਾਜੀ?
ਹਾਂ, ਇਹ ਭਾਜੀ ਇਸ ਟਾਈਮ ਬਾਰ੍ਹਵੇਂ ਸੂਏ ਆ।
ਬਾਰ੍ਹਵੇਂ ਸੂਏ ਆ। ਤਾਂ ਬਾਰ੍ਹਵੇਂ ਸੂਏ 'ਚ ਜਾ ਕੇ ਵੀ ਤੁਸੀਂ ਦੇਖੋ ਮੱਝ ਦਾ ਸਟਰਕਚਰ ਇਹ ਬਹੁਤ ਚੰਗਾ, ਔਰ ਹੁਣ ਇਹ ਤਕਰੀਬਨ ਫਿਰ ਸੂਣ ਵਾਲੀ ਏ। ਤਾਂ ਮਹਾਰਾਜ ਕੋਸ਼ਿਸ਼ ਕਰੇ ਵੀ ਚੰਗਾ ਬੱਚਾ ਆਵੇ, ਚੰਗਾ ਦੁੱਧ ਲੈ ਕੇ ਆਵੇ। ਤਾਂ ਗੁਰਜੰਟ ਵੀਰ, ਕੋਸ਼ਿਸ਼ ਰਹੇਗੀ ਇਹਨੂੰ ਦੁਬਾਰਾ ਤੋਂ ਫਿਰ ਲਾਈਵ ਕਰਨ ਦੀ?
ਹਾਂ ਵੀਰੇ, ਐਤਕੀ ਜੋ ਸੱਚੇ ਪਰਮਾਤਮਾ ਪਰਮਾਤਮਾ ਕਰੇ ਤੇ ਟਾਈਮ ਬਖਸ਼ੇ ਤੇ ਜ਼ਰੂਰ ਆਪਾਂ ਕਰਾਂਗੇ।
ਹਾਂਜੀ, ਚਲੋ ਬਹੁਤ ਬਹੁਤ ਮਿਹਨਤ ਜਾਰੀ ਹੈ।
ਹਾਂ, ਬਾਕੀ ਮਿਹਨਤ ਜਾਰੀ ਆ। ਹਾਂਜੀ,
ਬਾਕੀ ਮਿਹਨਤ ਨਾਲ ਹੀ ਆਪਾਂ ਕੋਸ਼ਿਸ਼ ਕਰ ਸਕਦੇ ਹਾਂ। ਦੇਖੋ, ਕੋਈ ਜਿਹੜਾ ਆਪਣੀ ਮਿਹਨਤ ਨੂੰ ਫਲ ਲਾਉਣਾ ਉਹ ਸਮਾਂ ਹੈ, ਪਰਮਾਤਮਾ ਹੈ, ਕਿਸ ਹਿਸਾਬ ਨਾਲ ਪ੍ਰੋਪਰ ਉਹ ਰਹਿੰਦਾ। ਤਾਂ ਕਿਉਂਕਿ ਜਿਹੜੀ ਮੱਝ ਚਵਾਉਣੀ, ਮਿਲਕਿੰਗ ਕਰਾਉਣੀ, ਉਹਦੇ ਵਾਸਤੇ ਵੀ ਇੱਕ ਪਰਮਾਤਮਾ ਦੀ ਜੇ ਬਖਸ਼ਿਸ਼ ਹੋਊਗੀ, ਸਮਾਂ ਹੋਊਗਾ, ਟਾਈਮ ਹੋਊਗਾ, ਤਾਂ ਉਦੋਂ ਹੀ ਹੋਵੇਗੀ। ਤਾਂ ਉਸ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਇਸ ਮੱਝ ਦੇ ਨਾਲ ਨਾਲ ਵੀਰ ਦੀਆਂ ਹੋਰ ਮੱਝਾਂ ਵੀ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਆਜੋ ਵੀਰ ਜੀ। ਕਰੰਟ ਹਾਂ, ਇਹਨੂੰ ਬੰਨ੍ਹ ਦੇ ਇੱਥੇ, ਆਪਾਂ ਬਾਅਦ ਚ ਜਾਂ ਤੋਰ ਬੰਨ੍ਹ ਇਹਨੂੰ, ਕੋਈ ਦਿੱਕਤ ਨਹੀਂ।
ਇਹਨੂੰ ਉੱਥੇ ਬੰਦ ਤੇ ਉਹ ਗੇਟ।
ਹਾਂ, ਸੋ ਦੇਖ ਸਕਦੇ ਹੋ ਸੋਭੀ ਮੱਝ ਜਿਹੜੀ ਪੰਜਾਬ ਬੁੱਲ ਦੀ ਮਾਂ ਹੈ, ਤਾਂ ਥੋੜੇ ਸਮੇਂ 'ਚ ਵਿਆਹੁਣ ਵਾਲੀ ਹੈ, ਸੂਣ ਵਾਲੀ ਹੈ। ਤਾਂ ਕੋਸ਼ਿਸ਼ ਰਹੇਗੀ ਵੀ ਇਹਦੀ ਲਾਈਵ ਮਿਲਕਿੰਗ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹਦੀ ਲਾਈਵ ਮਿਲਕਿੰਗ ਪਹਿਲਾਂ ਵੀ ਹੋ ਚੁੱਕੀ ਹੈ ਔਰ ਦੋ ਵਾਰੀ ਹੋ ਚੁੱਕੀ ਹੈ। ਤਾਂ ਐਤਕੀ ਬਾਰ੍ਹਵੇਂ ਸੂਏ ਦੀ ਕੋਸ਼ਿਸ਼ ਕਰਾਂਗੇ ਵੀ ਇਹਦੀ ਲਾਈਵ ਮਿਲਕਿੰਗ ਦਿਖਾਵਾਂਗੇ। ਤਾਂ ਦੇਖ ਸਕਦੇ ਹੋ ਗੁਰਜੰਟ ਵੀਰ ਕੋਲ ਤਕਰੀਬਨ Nili Ravi ਦਾ ਸਾਰਾ ਜਿੰਨਾ ਮਾਲ ਹੈ Nili Ravi ਨਾਲ ਸੰਬੰਧਿਤ ਹੈ, ਔਰ ਕਾਫੀ ਪੁਰਾਣੀਆਂ ਬਲੱਡ ਲਾਈਨਾਂ ਨੇ ਇਹਨਾਂ ਕੋਲ, ਔਰ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਜਿਹੋ ਜਿਹੇ ਕੱਟੇ ਇਹਨਾਂ ਨੇ ਆਮ ਫਾਰਮਰਾਂ ਵਾਸਤੇ ਦਿੱਤੇ ਨੇ, ਉਮੀਦ ਰਹੇਗੀ ਵੀ ਅਸੀਂ ਹੋਰ ਤੁਹਾਨੂੰ ਰਿਕੁਐਸਟ ਕਰਾਂਗੇ ਇਹੋ ਜਿਹੇ ਕੱਟੇ ਸਾਨੂੰ A B C ਨੂੰ ਵੀ ਦਿਓ ਔਰ ਆਮ ਫਾਰਮਰਾਂ ਨੂੰ ਅਦਰ ਸੀਮਨ ਬੈਂਕਾਂ ਤੋਂ ਵੀ ਜਾਣ, ਕਿਉਂਕਿ ਜਿੰਨਾ ਚੰਗਾ ਬਲੱਡ ਲਾਈਨ ਮਾਰਕੀਟ 'ਚ ਆਵੇਗਾ ਉਨਾ ਹੀ ਫਾਇਦਾ ਆਮ ਫਾਰਮ ਦਾ ਹੋਵੇਗਾ।
ਹਾਂਜੀ ਹਾਂਜੀ,
ਸੋ ਗੁਰਜੰਟ ਵੀਰ, ਇਹਨਾਂ ਮੱਝਾਂ ਦੀ ਗੱਲ ਕਰੀਏ ਆਪਾਂ, ਇਹ ਵੀ ਤੁਹਾਡੀਆਂ ਸਾਰੀਆਂ ਪੁਰਾਣੀਆਂ ਨੇ ਬਲੱਡ ਲਾਈਨਾਂ ਨੇ?
ਇਹ ਬਾਈ ਜੀ ਸਾਰੀਆਂ ਘਰ ਦੀਆਂ ਪੁਰਾਣੀਆਂ ਬਲੱਡ ਲਾਈਨਾਂ ਆ ਜੋ ਆਪਣੇ ਮੱਝ ਸਾਹਮਣੇ ਆਪਾਂ ਵੇਖ ਰਹੇ ਆ।
ਹਾਂਜੀ ਹਾਂਜੀ, ਅੱਗੇ ਆ ਜਾਓ ਥੋੜ੍ਹਾ ਜਿਹਾ।
ਇਹ ਆਪਣੇ ਲੰਡਾ ਬੁੱਲ ਜੋ ਆਪਣੇ ਘਰ ਤੋਂ ਉਹ ਵੀ ਗਿਆ ਲੰਡਾ ਬੁੱਲ, ਤੇ ਉਹਦੀ ਧੀ ਆ।
ਹਾਂਜੀ ਹਾਂਜੀ, ਓਕੇ ਓਕੇ ਓਕੇ, ਠੀਕ ਹੈ ਜੀ।
ਤੇ ਇਹਦੀ ਜਿਹੜੀ ਸਰਕਾਰੀ ਰਿਕਾਰਡ ਦੀ ਚੁਆਈ ਆ, ਜਦੋਂ ਵੱਡੀ ਮੱਝ ਸੋਭੀ ਦੀ ਚਵਾਈ ਹੋਈ ਸੀ, ਉਦੋਂ ਨਾਲ ਹੀ ਇਹਦੀ ਦੂਜੇ ਸੂਏ 'ਚ ਚਵਾਈ ਹੋਈ ਸੀ।
ਹਾਂਜੀ, ਠੀਕ ਹੈ ਜੀ,
ਉਹਦਾ ਜਿਹੜਾ ਇੱਕ ਦਿਨ ਦਾ ਇਹਦਾ ਦੁੱਧ ਬਣਿਆ ਸੀ ਉੱਨੀ ਕਿਲੋ ਅੱਠ ਸੌ ਗ੍ਰਾਮ, ਤੇ ਬਕਾਇਦਾ ਜਿਹੜਾ ਪੂਰੇ ਸਾਰੇ ਸਾਲ ਦਾ ਰਿਕਾਰਡ ਸੀ ਉਹ ਉਣੰਜਾ ਸੌ ਤੇ ਸੱਤਰ ਲੀਟਰ ਦੁੱਧ ਸੀ।
ਠੀਕ ਹੈ ਜੀ। ਹਾਂਜੀ, ਦੇਖੋ ਸੱਜਣੋ, ਕੱਲਾ ਇਹ ਨਹੀਂਗਾ ਵੀ ਆਪਾਂ ਇੱਕ ਮਿਲਕਿੰਗ ਦਿਖਾ ਕੇ ਆਪਾਂ ਰਿਕਾਰਡਡ ਕਰਾਉਣਾ। ਦੇਖੋ, ਇੱਕ ਦਿਨ ਵੱਧ ਦੁੱਧ ਦੇਣਾ ਅਲੱਗ ਚੀਜ਼ ਹੈ, ਪ੍ਰੋਪਰ ਪੂਰੇ ਸਾਲ ਸੂਆ ਦੇਣਾ ਉਹ ਅਲੱਗ ਚੀਜ਼ ਹੈ।
ਬਿਲਕੁਲ
ਸੋ ਗੁਰਜੰਟ ਵੀਰ ਦੀ ਮਿਹਨਤ ਇਹ ਵੀ ਇਹਨਾਂ ਪ੍ਰੋਪਰ ਰਿਕਾਰਡਿੰਗਾਂ ਕਰਾਈਆਂ ਹੋਈਆਂ ਨੇ ਜਿਹੜੀਆਂ ਜ਼ਰੂਰੀ ਸੀ, ਕਿਉਂ ਅਜੋਕੇ ਸਮੇਂ 'ਚ ਹੁਣ ਸਿਸਟਮ ਇਹੋ ਜਿਹਾ ਬਣ ਗਿਆ ਵੀ ਜੇ ਮੱਝ ਦੀ ਪੂਰੇ ਸਾਲ ਦੀ ਰਿਕਾਰਡਿੰਗ ਏ ਤਾਂ ਉਹ ਉਹੀ ਕੱਟਾ ਸੀਮਨ ਬੈਂਕ 'ਚ ਜਾਵੇਗਾ, ਉਹੀ ਗਾਂ ਆ ਆਮ ਫਾਰਮਾਂ ਤੱਕ ਪਹੁੰਚੇਗਾ।
ਬਿਲ ਭਾਈ ਵੇਖੋ, ਆਪਣੀ ਇਹ ਰਿਕੁਐਸਟ ਆ ਕਿ ਆਉਣ ਵਾਲੇ ਟਾਈਮ 'ਚ ਸਾਰੇ ਭਰਾਵਾਂ ਨੂੰ ਕਿ ਜਿੰਨਾ ਵੀ ਆਪਾਂ ਘਰ 'ਚ ਮੱਝ ਦੀ ਲਾਈਵ ਮਿਲਕਿੰਗ ਕਰਾਉਣੇ ਆ, ਆਪਾਂ ਇੱਕ ਦੋ ਦਿਨ ਦੀ ਲਾਈਵ ਮਿਲਕਿੰਗ ਛੱਡ ਕੇ ਆਪਾਂ ਪੂਰੇ ਸਾਲ ਦਾ ਬਾਇਓਡਾਟਾ ਰਿਕਾਰਡ ਕਰਵਾਈ ਜਾਂਦਾ।
ਹਾਂਜੀ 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 ਹਾਂਜੀ, ਪੂਰੇ ਸਾਲ ਦਾ ਰਿਕਾਰਡ ਕਰਾਈਏ।
ਹਾਂਜੀ।
ਸੋ ਅੱਗੇ ਆਜੋ ਦੋਸਤੋ, ਅੱਗੇ ਹੋਰ ਮੱਝ ਦਿਖਾਉਣੇ ਆ।
ਹੁਣ ਇੱਕ ਖਾਸੀਅਤ ਇਹ ਹੈ ਵੀਰ ਜੀ, ਆ ਮੱਝ ਐਤਕੀ ਥੋੜ੍ਹਾ ਜਿਹਾ ਚਾਂਸ ਬਣਿਆ ਕਿ ਥੋੜ੍ਹੀ ਲੇਟ ਹੋ ਗਈ ਸੂਣ 'ਚ।
ਹਾਂਜੀ, ਓਕੇ।
ਹੁਣ ਇਹਨੂੰ ਇੱਕ ਸਾਲ ਤੇ ਇੱਕ ਮਹੀਨਾ ਹੋ ਗਿਆ, ਹਜੇ ਵੀ ਦੁੱਧ ਅੱਠ ਨੌ ਲੀਟਰ ਤੇ ਚੱਲਦੀ ਪਈ ਆ।
ਸੋ ਦੇਖੋ, ਲੰਮਾ ਸਮਾਂ ਦੁੱਧ ਦੇਣ ਵਾਲੀਆਂ ਮੱਝਾਂ ਦੀ ਇਹੀ ਨਿਸ਼ਾਨੀ ਹੈ। ਆਪਣੇ ਪੁਰਾਣੇ ਬਜ਼ੁਰਗ ਜਾਂ ਆਪਾਂ ਉਹਨਾਂ ਦੀ ਗੱਲ ਕਰੀਏ ਜਾਂ ਸਾਡੇ ਰਜੀਵ ਸਰਪੰਚ ਜੋ Abc Veeravalli ਸੀਮਨ ਬੈਂਕ ਦੇ ਨੇ, ਉਹਨਾਂ ਦੀ ਵੀ ਇਹੀ ਥਿਊਰੀ ਵੀ ਪਸ਼ੂ ਜਿਹੜਾ ਦੋ ਕਿਲੋ ਦੁੱਧ ਘੱਟ ਦੇ ਦੇ ਪਰ ਲੰਮਾ ਸਮਾਂ ਦੁੱਧ ਦੇਵੇ, ਰਿਕਾਰਡ ਉਸੇ ਚੀਜ਼ ਨੇ ਬਣਾਉਣਾ, ਕਿਉਂਕਿ ਆਪਾਂ ਨੂੰ ਦੁੱਧ ਜ਼ਿਆਦਾ ਚਾਹੀਦਾ। ਆਪਾਂ ਨੂੰ ਇਹ ਨਹੀਂ ਵੀ ਪੀਕ ਜ਼ਿਆਦਾ ਹੋਊਗੀ ਤਾਂ ਪਸ਼ੂ ਦੁੱਧ ਜ਼ਿਆਦਾ ਲੰਮਾ ਸਮਾਂ ਕੱਢੂਗਾ।
ਬਿਲਕੁਲ
ਲੰਮਾ ਸਮਾਂ ਉਹਨੇ ਦੁੱਧ ਦੇਣਾ ਜਿਹੜਾ ਪਸ਼ੂ ਰਿਕਾਰਡ ਉਹਨੇ ਜ਼ਿਆਦਾ ਵੱਧ ਬਣਨਾ ਜਿਹੜਾ ਲੰਮਾ ਸਮਾਂ ਦੁੱਧ ਦੇਊਗਾ।
ਬਿਲਕੁਲ ਜੀ।
ਤਾਂ ਉਸ ਤੋਂ ਬਾਅਦ ਇੱਕ ਹੋਰ ਬਹੁਤ ਚੰਗੇ ਬਾਡੀ ਸਟਰਕਚਰ ਦੀ ਮੱਝ ਦੇਖ ਸਕਦੇ ਹੋ ਤੁਸੀਂ। ਇਹਦਾ ਬਾਡੀ ਸਟਰਕਚਰ ਤਾਂ ਮੈਨੂੰ ਲੱਗਦਾ ਜਿਵੇਂ ਆਪਾਂ ਮੱਝ ਕਾਲੀ, ਅੱਖਾਂ ਵੀ ਕਾਲੀਆਂ, ਪਰ ਇਹ ਬੱਚੇ ਮੈਂ ਸੁਣਿਆ ਬਹੁਤ ਚੰਗੇ ਪਾਉਂਦੀ ਏ।
ਭਾਜੀ ਵੇਖੋ, ਇਹਦੇ ਅੱਜ ਤੱਕ ਕਰਮਾਂ ਵਾਲੀ ਨੇ ਮੇਰੇ ਘਰੇ ਤਿੰਨ ਤਿੰਨ ਕੱਟੀਆਂ ਤਕਰੀਬਨ ਆ ਗਈਆਂ ਤੇ ਇੱਕ ਦੋ ਕੱਟੇ ਆਏ ਨੇ।
ਹਾਂਜੀ, ਠੀਕ ਹੈ,
ਜਿਉਂ ਪਹਿਲੇ ਸੂਏ ਤੋਂ ਲੈ ਕੇ ਅੱਜ ਤੱਕ ਸੂਣ ਲੱਗੀ ਆ ਤੇ ਬੱਚੇ ਪੰਜ ਕਲਿਆਣ ਚ ਪਾਉਂਦੀ ਆਏ।
ਪੰਜ ਕਲਿਆਣ ਚ ਪਾਉਂਦੀ ਪਈ ਏ।
ਹਾਂਜੀ।
ਤਾਂ ਗੁਰਜੰਟ ਵੀਰ, ਇੱਕ ਹੋਰ ਗੱਲ ਏ, ਆਪਣੇ ਇੱਧਰ ਆਪਾਂ Nili Ravi ਦੀ ਗੱਲ ਕਰ ਲਈਏ। Nili Ravi ਚ ਨਾ ਆਪਣੇ ਇੱਕ ਐਲੀਗੇਸ਼ਨ ਬਹੁਤ ਲੱਗਦੇ ਨੇ, ਅਲੱਗ-ਅਲੱਗ ਆਪਦੇ ਮੱਤ ਚਲਾਏ ਹੋਣੇ। ਆਪਾਂ ਪਾਕਿਸਤਾਨ ਦੇ ਵੇਹਣੇ ਆ, ਉਹ ਬਾਡੀ ਸਟਰਕਚਰ ਵੱਲ ਜ਼ਿਆਦਾ ਧਿਆਨ ਦਿੰਦੇ ਨੇ।
ਬਈ ਵੇਖੋ,
ਮੈਂ ਉਧਰ ਕਾਲੀਆਂ ਅੱਖਾਂ ਵਾਲੀਆਂ ਵੀ Nili Ravi ਕਹਿੰਦੇ ਵੀ ਨੀਲੀ ਰਾਵੀ ਨੀਲੀ ਪਿਓਰ ਚ, ਰਾਵੀ ਪਿਓਰ ਚ।
ਕਾਰਨ ਪਤਾ ਕੀ ਬਣ ਗਿਆ? ਕਾਰਨ ਇਹ ਬਣ ਗਿਆ ਕਿ ਸਾਡੇ ਸਾਰਿਆਂ ਦੀ ਥਿਊਰੀ ਆਪਦੀ ਆਪਦੀ ਬਣ ਗਈ ਹੈ, ਕਿ ਸਾਡੀ ਸਭਾ ਦਾ ਕੋਈ ਇੱਕ ਲੋਕਤੰਤਰ ਇੱਕ ਇਕੱਠਾ ਹੋਵੇ ਤੇ ਫਿਰ ਆਪਾਂ ਨੂੰ ਪਤਾ ਲੱਗੇ ਕਿ ਸਾਡੀ ਸਹੀ ਬਰੀਡ ਕੀ ਆ।
ਆਪਦੀ ਆਪਦੀ ਬਣ ਗਈ ਹੈ।
ਕਿ ਮੈਂ ਸਹੀ, ਚਲੋ ਸਹੀ ਸੁਲਝਾ ਦਾਂਗਾ ਕਿ ਆਉਣ ਵਾਲੇ ਭਰਾਵਾਂ ਨੂੰ ਆਪਾਂ ਨੂੰ ਸਭ ਨੂੰ ਗੁੱਸਾ ਲੱਗੇਗਾ ਕਿ ਆਪਾਂ ਮੂਹਰਲੇ ਕਾਲੇ ਪੈਰਾਂ ਨੂੰ ਜਾਂ ਇੱਕ ਪੈਰ ਨੂੰ ਜਾਂ ਤਿੰਨ ਪੈਰਾਂ ਨੂੰ ਲੈ ਕੇ ਆਪਾਂ ਰੌਲਾ ਪਾਉਣੇ ਆ, ਤੇ ਜੇ ਆਪਾਂ ਥਿਊਰੀ ਇੰਨੀ ਕੋਈ ਪੈਰਾਂ ਦੀ ਛੱਡ ਕੇ ਤੇ ਆਪਾਂ ਕੋਈ ਦੁੱਧ ਤੇ ਆਪਦਾ ਧਿਆਨ ਦੇ ਲਈਏ, ਸਹੀ ਬਰੀਡ ਤੇ ਧਿਆਨ, ਕਰੈਕਟਰਾਂ ਵੱਲ ਧਿਆਨ ਦੇ ਲਈਏ, ਤੇ ਮੈਂ ਨਾ ਕਿ ਆਪਾਂ ਆਉਣ ਵਾਲੇ ਸਾਲਾਂ 'ਚ ਨੀਲੀ ਨੀਲੀ ਕਰ ਲਾਂਗੇ ਘਰ ਘਰ।
ਠੀਕ ਹੈ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਰੌਲਾ ਪਾਉਣੇ ਆ। ਹਾਂ ਹਾਂ ਹਾਂ, ਕਰੈਕਟਰਾਂ ਵੱਲ ਧਿਆਨ ਦੇ ਲਈਏ। ਪਰ ਉਹਦੇ ਵਾਸਤੇ ਇਹ ਆ ਵੀ ਏਕਾ ਸਾਰਿਆਂ ਦਾ ਜ਼ਰੂਰੀ ਹੈ।
ਏਕਾ ਜ਼ਰੂਰੀ ਆ, ਪਰ ਏਕੇ ਕਰਕੇ ਹੀ ਆਪਣਾ ਜਿਹੜੀ ਇਹ ਮੇਨ ਪੁਆਇੰਟ ਗੱਲ ਆ ਕਿ ਜਿਹੜੀ ਆਪਣੀ ਏਕੇ ਕਰਕੇ ਹੀ Nili Ravi ਪਿੱਛਾਂ ਜਾ ਰਹੀ ਹੈ।
ਪਿੱਛੇ ਜਾ ਰਹੀ ਹੈ। ਤੋ ਇਸ ਮੱਝ ਦਾ ਵੱਧ ਤੋਂ ਵੱਧ ਕਿੰਨਾ ਰਿਕਾਰਡ ਹੈ ਗੁਰਜੰਟ ਜੀ?
ਇਹਦਾ ਬਾਈ ਜੀ ਆਪਾਂ ਕੋਈ ਐਵੇਂ ਝੂਠ ਮਾਰੀਏ, ਕੋਈ ਲਾਈਵ ਮਿਲਕਿੰਗ ਜਾਂ ਰਿਕਾਰਡ ਤਾਂ ਨਹੀਂ ਹੋਇਆ।
ਹਾਂਜੀ।
ਤੇ ਇਸ ਟਾਈਮ ਇਹ ਤਿਲ ਮੱਝ ਜਮਾਂਦਰੋਂ।
ਅੱਛਾ, ਤਿਲ, ਹਾਂਜੀ, ਦੇਖ ਰਹੇ ਹਾਂ ਤਿਲ ਮੱਝ ਆਪਾਂ।
ਹਾਂਜੀ, ਤੇ ਇਹ ਇਸ ਟਾਈਮ ਵੀ ਪੰਦਰਾਂ ਲੀਟਰ ਦੁੱਧ ਹੁਣ ਬਕਾਇਦਾ ਚੱਲਦੀ ਪਈ ਆ, ਪੰਦਰਾਂ ਲੀਟਰ ਦੁੱਧ ਇਸ ਟਾਈਮ।
ਅੱਛਾ, ਤਿੰਨਾਂ ਥਣਾਂ ਚੋਂ ਪੰਦਰਾਂ ਲੀਟਰ ਹੈ। ਕੋਸ਼ਿਸ਼ ਕਰੋ ਇਹਦੀ ਵੀ ਲਾਈਵ ਕਰਾਓ ਆਉਣ ਵਾਲੇ ਸਮੇਂ 'ਚ। ਦੇਖੋ, ਤਿਲ ਉਹ ਗੱਲ ਵੱਖਰੀ ਹੈ ਕਿ ਦੁੱਧ ਵਿਖਾਉਣਾ, ਪੰਦਰਾਂ ਲੀਟਰ ਵੀ ਦੁੱਧ ਮਾਇਨੇ ਰਖਾਉਂਦਾ ਤਿੰਨਾਂ ਥਣਾਂ ਚੋਂ।
ਹਾਂਜੀ,
ਸੋ ਅੱਗੇ ਹੋਰ ਮੱਝ ਦੇਖ ਸਕਦੇ ਹੋ ਇੱਕ ਨੀਲੀ ਰਾਵੀ ਦੀ ਤੁਸੀਂ। ਇਹ ਮੱਝ ਕਿਹੜੀ ਹੈ ਵੀਰ?
ਇਹ ਇਹ ਬਾਈ ਜੀ ਆਪਣੀ ਕੰਡੇ ਵਾਲੇ ਸਾਹ ਦੀ ਧੀ ਆ।
ਅੱਛਾ, ਕੰਡੇ ਵਾਲਾ ਸਾਨ ਦੀ, ਠੀਕ ਹੈ।
ਹਾਂਜੀ, ਤੇ ਇਹਦੇ ਦੂਜੇ ਸੂਆ ਸੂਈ ਆ ਹੁਣ ਝੋਟੀ, ਇਹਨੂੰ ਸੂਈ ਨੂੰ ਹੋ ਗਏ ਆ ਤਕਰੀਬਨ ਪੰਜ ਛੇ ਮਹੀਨੇ ਹੋ ਗਏ ਨੇ।
ਅੱਛਾ, ਓਕੇ।
ਤੇ ਐਤਕੀ ਇਹਦੀ ਲਾਈਵ ਮਿਲਕਿੰਗ ਦਾ ਬਣਿਆ ਸੀ ਇਰਾਦਾ, ਪਰ ਥੋੜ੍ਹਾ ਜਿਹਾ ਕਾਰਨਾਂ ਕਰਕੇ ਜਾਂ ਮੱਝ ਬਿਮਾਰ ਟਾਈਮ ਨਹੀਂ ਸਹੀ ਲੱਗ ਬਣਿਆ, ਤਾਂ ਉਹਨਾਂ ਕਾਰਨਾਂ ਕਰਕੇ ਰਹਿ ਗਏ।
ਹਾਂਜੀ ਹਾਂਜੀ।
ਪਰ ਆਉਣ ਵਾਲੇ ਟਾਈਮ 'ਚ ਪਰਮਾਤਮਾ ਸੁੱਖ ਰੱਖੇ ਕਿ ਆਪਾਂ ਜ਼ਰੂਰ ਲਾਈਵ ਇਹ ਝੋਟੀ ਨੂੰ ਕਰਾਂਗੇ।
ਇਹ ਤਾਂ ਗੁਰਜੰਟ ਜੀ ਦੇਖੋ, ਜਦੋਂ ਲਾਈਵ ਮਿਲਕਿੰਗ ਜਾਂ ਆਪਾਂ ਮਿਲਕਿੰਗ ਕਰਾਉਣੀ ਹੈ ਤਾਂ ਜਦੋਂ ਸਮਾਂ ਬਣਦਾ ਹੈ, ਸਮੇਂ ਦੇ ਨਾਲ ਹੀ ਹੁੰਦਾ।
ਹਾਂਜੀ
ਜੇ ਕੋਈ ਬੰਦਾ ਕਹੇ ਮੈਂ ਆਪਦੀ ਮਰਜ਼ੀ ਨਾਲ ਕਰਾ ਲੂੰਗਾ, ਨਹੀਂ, ਜਦੋਂ ਪਸ਼ੂ ਸਾਥ ਦਿੰਦਾ, ਸਮਾਂ ਸਾਥ ਦਿੰਦਾ, ਪ੍ਰਮਾਤਮਾ ਸਾਥ ਦਿੰਦਾ, ਤਾਂ ਉਦੋਂ ਹੀ ਰਿਕਾਰਡ ਬਣਦੇ, ਉਦੋਂ ਹੀ ਆਪਾਂ ਕੋਈ ਪੋਜੀਸ਼ਨ ਹਾਸਲ ਕਰਦੇ, ਉਦੋਂ ਹੀ ਆਪਣਾ ਨਾਮ ਬਣਦਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਤਾਂ ਇੱਕ ਹੋਰ ਮੱਝ ਨੂੰ ਦੇਖ ਸਕਦੇ ਹੋ। ਇਸ ਬਾਰੇ ਮੱਝ ਬਾਰੇ ਵੀ ਦੱਸ ਦਿਓ ਵੀਰ ਜੀ ਕੁਛ।
ਬਾਈ ਜੀ ਹੁਣ ਵੇਖਣ ਨੂੰ ਤਾਂ ਭਰਾਵਾਂ ਨੇ ਕਹਿਣਾ ਕਿ ਇਹ ਵੀ ਕਾਲੇ ਰੰਗ 'ਚ ਆ, ਤੇ ਹੁਣ ਜੋ ਇਹ ਦੂਜਾ ਸੂਆ ਸੂਈ ਆ ਝੋਟੀ, ਤੇ ਇਹ ਮਤਲਬ ਕਿ ਇਹਦੇ ਪਹਿਲੇ ਸੂਏ ਜਿਹੜਾ ਮਗਰ ਕੱਟੀ ਸੀ ਉਹ ਵੀ ਨੀਲੀ ਦੀ ਸੀ, ਇਸ ਟਾਈਮ ਕੱਟੀ ਨੀਲੀ 'ਚ ਆ, ਮਤਲਬ ਕਿ ਪੂਰੇ ਆਦੇ ਮਾਰਕਿੰਗ 'ਚ।
ਹਾਂ। ਅੱਛਾ ਜੀ। ਹਾਂਜੀ। ਨੀਲੀ ਜੀ ਹੈ, ਮਾਰਕਿੰਗ 'ਚ
ਤੇ ਪਰ ਉਹ ਕਾਰਨ ਇਹ ਬਣ ਜਾਂਦਾ ਕਿ ਵੇਖੋ ਇਹ ਜਿਹੜਾ ਰੰਗ ਢੰਗ ਹੈ ਕੁਦਰਤ ਦੇ ਹੱਥ ਹੈ, ਇਹ ਪੰਜ ਕਲਿਆਣ 'ਚ ਵੀ ਆ ਸਕਦਾ ਹੈ।
ਕੁਦਰਤ ਦੇ ਹੱਥ ਹੈ, ਸਹੀ ਗੱਲ ਹੈ। ਤੇ ਮੈਂ ਇੱਕ ਗੱਲ ਹੋਰ ਦੇਖੀ ਏਜੰਟ ਵੀਰੇ, ਵੀ ਪ੍ਰੋਪਰ ਆਪਾਂ ਕਹਿ ਤਾਂ ਦਿੰਦੇ ਆ, ਇੱਕ ਤਰ੍ਹਾਂ ਦੇ ਬੱਚੇ ਨਹੀਂ ਆਉਂਦੇ।
ਹਾਂਜੀ, ਇੱਕ ਤਰ੍ਹਾਂ ਦੇ ਬਈ ਵੇਖੋ ਹੁਣ ਆਹ ਮੱਝ ਆ, ਇਹ ਮੱਝ ਦੇ ਆਪਾਂ ਕੁਛ ਵੀ ਨਹੀਂ ਕਹਿ ਸਕਦੇ ਕਿ ਇਹ ਬੱਚਾ ਪੰਜ ਕਲਿਆਣ 'ਚ ਵੀ ਦੇ ਸਕਦੀ ਆ, ਇਹ ਘੱਟ ਮਾਰਕਿੰਗ 'ਚ ਵੀ ਦੇ ਸਕਦੀ ਆ, ਇਹ ਆਪਦੇ ਵਰਗਾ ਬੱਚਾ ਦੇ ਸਕਦੀ ਆ।
ਹਾਂਜੀ। ਹਾਂ, ਪਰ ਬਲੱਡ 'ਚ ਪਿਓਰਟੀ ਹੋਣੀ ਚਾਹੀਦੀ ਹੈ।
ਬਲੱਡ 'ਚ ਪਿਓਰਟੀ ਹੋਣੀ ਚਾਹੀਦੀ। ਹੁਣ ਇਸ ਟਾਈਮ ਇਹ ਮੱਝ ਦਾ, ਇਹਨਾਂ ਪਹਿਲੀ ਮੱਝ ਇਹ ਵੇਖੀ ਦਾ ਆਪਾਂ ਇਹ ਵੇਖੀ ਆ, ਇਹਨਾਂ ਦਾ ਮੂੰਹ ਜਿਹੜੀ ਜਿੱਬ ਪੂਰੀ ਗੁਲਾਬੀ ਅੰਦਰੋਂ।
ਹਾਂਜੀ। ਗੁਲਾਬੀ, ਅੱਛਾ ਜੀ, ਠੀਕ ਹੈ।
ਹਾਂਜੀ
ਤਾਂ ਦੇਖ ਸਕਦੇ ਹੋ ਦੋਸਤੋ, ਕਾਫੀ ਚੰਗੀਆਂ ਮੱਝਾਂ ਨੇ ਵੀਰ ਕੋਲ। ਔਰ ਗੁਰਜੰਟ ਸੁੰਨ ਵਾਲੀ ਬਸਤੀ, ਜਿਵੇਂ ਸਭ ਨੂੰ ਪਤਾ, ਸੁੰਨ ਵਾਲੀ ਬਸਤੀ ਨਾਮ ਮਸ਼ਹੂਰ ਹੈ Nili Ravi ਖਾਸ ਕਰਕੇ। ਤਾਂ ਤਾਂ ਗੁਰਜੰਟ ਵੀਰ, ਇਸ ਮੱਝ ਬਾਰੇ ਆਪਾਂ ਨੂੰ ਦੱਸ ਦਿਓ ਕੀ ਮੱਝ ਦਾ ਜਿਹੜਾ ਆਪਣਾ ਬੈਕਗਰਾਉਂਡ ਹੈ।
ਬਾਈ ਵੇਖੋ ਇਹ ਮੱਝ ਇਹ ਵੀ ਲੰਡੇ ਸਾਹ ਦੀ ਧੀ ਆ, ਤੇ ਆਪਣੇ ਘਰ ਦੀ ਆ ਮੱਝ ਦੀ ਇਹ ਵੀ।
ਓਕੇ ਜੀ, ਠੀਕ ਹੈ।
ਤੇ ਇਹ ਮੱਝ ਦੀ ਆਪਣੇ ਕੋਲ ਤਕਰੀਬਨ ਜਿਹੜੀ ਆਪਾਂ ਪਹਿਲੋਂ ਹੁਣ ਕੰਡੇ ਵਾਲੇ ਸਾਹ ਦੀ ਝੋਟੀ ਵੇਖੀ ਆ ਇੱਕ, ਉਹ ਵੀ ਇਹਦੇ ਵਿੱਚੋਂ ਇਹਦੀਆਂ ਝੋਟੀਆਂ ਵੀ ਗਾਂ ਦੁੱਧ ਤੇ ਆ ਗਈਆਂ ਮੱਝ ਦੀਆਂ।
ਹਾਂਜੀ ਹਾਂਜੀ। ਓਕੇ ਓਕੇ।
ਤੇ ਇਹਦੀਆਂ ਅੱਗੇ ਸਾਡੇ ਲਾਈਵ ਮਿਲਕਿੰਗ ਦਾ ਉਦੋਂ ਇਰਾਦਾ ਸੀ, ਤੇ ਉਦੋਂ ਕੁਛ ਕਾਰਨਾਂ ਕਰਕੇ ਇਹ ਵੀ ਮੱਝ ਰਹਿ ਗਈ।
ਹਾਂਜੀ ਹਾਂਜੀ। ਮੱਝ ਰਹਿ ਗਈ।
ਇਹ ਤਾਂ ਮੂੰਹੋਂ ਸੁਣ ਸਿਫਤ ਕਰੀਏ ਤੇ ਉਨੀ ਘੱਟ ਆ। ਇਹ ਮੱਝ ਮਤਲਬ ਕਿ ਵੀਹ ਬਾਈ ਲੀਟਰ ਆਮ ਰੂਟੀਨ 'ਚ ਦੁੱਧ ਸੀ ਇਹਦੇ ਘਰੋਂ ਚੋਇਆ ਅੱਜ।
ਠੀਕ ਹੈ, ਠੀਕ ਹੈ ਜੀ।
ਤੇ ਇੱਕ ਖਾਸੀਅਤ ਇਹ ਆ ਵੇਲੋ ਕਿ ਬਈ ਇਸ ਟਾਈਮ ਮੈਨੂੰ ਦੋ ਸਾਲ ਤੋਂ ਉੱਪਰ ਹੋ ਗਿਆ ਮੱਝ ਸੂਈ ਨੂੰ, ਕੁਛ ਕਾਰਨਾਂ ਕਰਕੇ ਮੱਝ ਨਹੀਂ ਰਹੀ, ਚਲੋ ਕੋਸ਼ਿਸ਼ ਕੀਤੀ ਹੁਣ।
ਓਕੇ। ਅੱਛਾ ਜੀ। ਹਾਂ, ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਪਸ਼ੂ 'ਚ ਚੱਲਦਾ ਹੀ ਰਹਿੰਦਾ ਸਿਸਟਮ ਵੱਡੇ ਪਸ਼ੂਆਂ 'ਚ ਤਾਂ।
ਹਾਂਜੀ, ਤੇ ਇਸ ਟਾਈਮ ਹੁਣ ਇਹ ਡੇਢ ਕੁ ਮਹੀਨਾ ਹੋ ਗਿਆ ਬਣੀ ਨੂੰ, ਹੁਣ ਆਸ ਪੂਰੀ ਆ ਕੇ ਰਹਿ ਜਾਏਗੀ।
ਓਕੇ ਓਕੇ।
ਤੇ ਤੁਸੀਂ ਇਹ ਵੇਖ ਲਓ ਵੀ ਅੱਜ ਵੀ ਦੁੱਧ ਦੇ ਰਹੀ ਹੈ।
ਅੱਛਾ, ਅੱਜ ਵੀ ਦੁੱਧ ਦੇ ਰਹੀ ਹੈ।
ਢਾਈ ਦੋ ਸਾਲ ਤੋਂ ਉੱਪਰ ਹੋਣ ਦੇ ਢਾਈ ਦੇ ਲਾਗੇ ਆ ਤੇ ਇਸ ਟਾਈਮ ਵੀ ਦੁੱਧ ਦੇ ਰਹੀ ਹੈ।
ਓਕੇ। Nili Ravi ਖਾਸੀਅਤ ਇਹ ਆ ਮਿੱਠਾ ਪਾਣੀ, ਕਿਉਂਕਿ ਆਪਣੇ ਲੋਕ ਦੇਖੋ ਆਪਣੇ ਕਹਿੰਦੇ ਆ ਵੀ ਜਿਹੜੇ ਮੁਰਾ ਵਾਲੇ ਨੇ ਜਾਂ ਕੁਝ ਵੀਰਾਂ ਦਾ ਸਵਾਲ ਆਉਂਦਾ ਯਾਰ ਵੀ ਮੁਰਾ ਦੁੱਧ ਜ਼ਿਆਦਾ ਦਿੰਦੀਆਂ Nili Ravi ਨਾਲੋਂ, ਪਰ ਦੋਸਤੋ Nili Ravi ਦੁੱਧ ਚਾਹੇ ਮੁਰਾ ਨਾਲੋਂ ਘੱਟ ਹੀ ਹੈ, ਪਰ ਘੱਟ ਵੀ ਨਹੀਂ ਰਹਿ ਗਿਆ। ਮੇਲੇ 'ਚ ਪਤਾ ਹੀ ਲੱਗ ਗਿਆ ਵੀ ਕਿੰਨਾ ਕੁ ਦੁੱਧ ਹੈ, ਨੀਲੀ ਕਿੱਥੇ ਆ।
ਬਾਈ ਲਤਾਰਾ ਹੋ ਗਿਆ ਕਿ ਨੀਲੀ ਕਿੱਥੇ ਆ।
ਪਰ Nili Ravi ਦੀ ਖਾਸੀਅਤ ਇਹ ਹੁੰਦੀ ਹੈ ਸੱਜਣੋ ਵੀ ਇਹ ਮਿੱਠਾ ਜ਼ਿਆਦਾ ਰਵਾ ਹੁੰਦਾ ਹੈ, ਲੰਮਾ ਸਮਾਂ ਦੁੱਧ ਦਿੰਦਾ, ਇਹ ਭੱਜਦਾ ਨਹੀਂਗਾ।
ਹਾਂਜੀ
ਮੰਨ ਲਓ ਆਸ ਨਹੀਂ ਵੀ ਹੋਇਆ ਕਿਤੇ, ਗੱਭਣ ਨਹੀਂ ਵੀ ਰਿਹਾ, ਤਾਂ ਇਹਦੇ 'ਚ ਉਹ ਕੁਆਲਿਟੀ, ਇਹਦੇ ਬਲੱਡ 'ਚ ਉਹ ਕੁਆਲਿਟੀ ਹੈ ਵੀ ਲੰਮਾ ਸਮਾਂ ਦੁੱਧ ਦੇਣ ਦੀ ਇਹਦੇ 'ਚ ਸ਼ਮਤਾ ਹੈਗੀ ਹੈ। ਤਾਂ ਉਸ ਦੇ ਸਾਹਮਣੇ ਤੁਸੀਂ ਸੋਭੀ ਦੇਖ ਸਕਦੇ ਹੋ ਆਪਣੀ ਮੱਝ, ਠੀਕ ਹੈ। ਔਰ ਉਮੀਦ ਰਹੇਗੀ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਬੁੱਲ ਏ ਉਹਦਾ ਸੀਮਨ ਆਵੇ। ਇੱਕ ਤੁਹਾਨੂੰ ਪੰਜਾਬ ਬੁੱਲ ਦੀ ਜਿਹੜੀ ਭੈਣ ਏ ਉਹ ਵੀ ਤੁਹਾਨੂੰ ਇੱਥੇ ਦਿਖਾਵਾਂਗੇ ਇਸੇ ਫਾਰਮ ਤੇ। ਔਰ ਇਹਦਾ ਵੀ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਹੁਣ ਇਹ ਆਸ ਹੋ ਗਈ ਗੁਰਜੰਟ ਵੀਰੇ ਤਾਂ।
ਹਾਂਜੀ, ਥੋੜਾ ਟਾਈਮ ਹੁਣ ਬਸ ਆਸ ਹੋ ਜਾਏਗੀ, ਬਣ ਜਾਏਗੀ ਵੀ ਝੋਟੀ।
ਓਕੇ, ਇਹਦੀ ਏਜ ਕਿੰਨੀ ਹੈ?
ਇਹ ਬਾਈ ਜੀ ਇਸ ਟਾਈਮ ਹੋ ਗਈ ਆ ਦੋ ਸਾਲ ਦੀ ਹੋ ਗਈ ਆ ਝੋਟੀ।
ਦੋ ਸਾਲ ਦੀ ਹੋ ਗਈ ਹੈ।
ਹਾਂਜੀ
ਤਾਂ ਇਹ ਤੁਸੀਂ ਸੋਭੀ ਦੀ ਧੀ ਦੇਖ ਸਕਦੇ ਹੋ। ਔਰ ਪੰਜਾਬ ਬੁੱਲ ਜਿਹੜਾ ਆਪਣਾ A B C Veeravalli ਦਾ, ਉਹਦੀ ਇਹ ਭੈਣ ਹੈ ਮਾਂ ਵਾਲੇ ਪਾਸਿਓਂ।
ਹਾਂਜੀ
ਤਾਂ ਕਾਫੀ ਚੰਗੀ ਝੋਟੀ ਹੈ ਔਰ ਉਮੀਦ ਰਹੇਗੀ ਵੀ ਆਉਣ ਵਾਲੇ ਸਮੇਂ 'ਚ ਪ੍ਰਮਾਤਮਾ ਇਹਨੂੰ ਦੁੱਧ ਤੇ ਲਿਆਵੇ। ਤਾਂ ਇਹਦੀਆਂ ਵੀ ਆਪਾਂ ਲਾਈਵ ਮਿਲਕਿੰਗਾਂ ਤੁਹਾਨੂੰ ਦਿਖਾਈਏ, ਥੋੜ੍ਹਾ ਜਿਹਾ ਦਿਖਾ ਦਿਓ, ਆਪਾਂ ਇਹਦਾ ਪਿੱਥ ਪੂੜਾ ਦਿਖਾ ਦਈਏ।
ਹਾਂਜੀ।
ਔਰ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਕਾਫੀ ਚੰਗਿਓਂ ਥੱਲਿਓਂ ਆਹ ਦੇਖ ਸਕਦੇ ਹੋ। ਔਰ ਹਜੇ ਦੇਖੋ ਪਿੱਠ ਪੂੜਾ ਕਾਫੀ ਚੰਗਾ, ਸੁਹੱਪਣ ਬਹੁਤ ਜ਼ਿਆਦਾ ਝੋਟੀ 'ਚ। ਔਰ ਇਹੀ ਕੁਆਲਿਟੀਆਂ ਨੇ ਜਿਹੜੀਆਂ ਪੰਜਾਬ ਦੀ ਕੁਆਲਿਟੀ ਆਪਾਂ ਕਹਿ ਲਈਏ, ਪੰਜਾਬ ਦੀ ਕੁਆਲਿਟੀ ਸੁਹੱਪਣ ਬਹੁਤ ਜ਼ਿਆਦਾ ਝੋਟੇ 'ਚ।
ਸਵਾਪਨ ਕਾਰਨ ਪਤਾ ਕੀ ਆ, ਵੇਖੋ ਸਭ ਤੋਂ ਆਪਾਂ ਵੱਡੀ, ਚਲੋ ਜੋ ਮਰਜ਼ੀ ਆ ਬਈ, ਆਪਾਂ ਉਹ ਮੱਝ ਨੂੰ ਗਿਣਾਂਗੇ ਜਿਹੜੀ ਸਾਲ ਸਾਲ ਬਾਅਦ ਆਪਾਂ ਨੂੰ ਇੱਕ ਤਾਂ ਦੁੱਧ ਦੇ ਰਹੀ ਹੈ ਤੇ ਨਾਲ ਸਾਲ ਬਾਅਦ ਬੱਚਾ ਦੇ ਰਹੀ ਹੈ।
ਹਾਂਜੀ, ਦੁੱਧ ਦੇ ਰਹੀ ਹੈ, ਬੱਚਾ ਦੇ ਰਹੀ ਹੈ।
ਵੇਖੋ ਵੀ ਇਸ ਟਾਈਮ ਆਉਣ ਦਾ ਬਕਾਇਦਾ ਕਿ ਇਹ ਸੋਭੀ ਮੱਝ ਦੀ ਇਹ ਸਿਫਤ ਰਹੀ ਆ ਕਿ ਸੂਣ ਤੋਂ ਵੀਹ ਦਿਨ ਬਾਅਦ ਕ੍ਰੋਸ ਹੋ ਜਾਂਦੀ ਆ ਤੇ ਰਹਿ ਵੀ ਜਾਣਾ।
ਓਕੇ, ਉਹ ਆਪਾਂ ਹਰ ਵਰਿਆਈ ਮੱਝ ਜਿਹਨੂੰ ਕਹਿ ਦਿੰਦੇ ਹਾਂ ਆਪਾਂ।
ਹਾਂਜੀ, ਕਿ ਮੇਰੇ ਮੁਤਾਬਕ ਤੁਸੀਂ ਹਿਸਾਬ ਲਾ ਲਓ ਕਿ ਪੰਜਾਬ ਦੇ ਜਾਣ ਤੋਂ ਬਾਅਦ ਬਾਅਦ ਇਹਨੇ ਆ ਹੁਣ ਚੌਥੇ ਬੱਚੇ ਨੂੰ ਜਨਮ ਦੇਣ ਨੂੰ ਤਿਆਰ ਕੀਤਾ ਆ।
ਅੱਛਾ ਜੀ, ਪੰਜਾਬ ਤੋਂ ਬਾਅਦ ਤਾਂ ਪੰਜਾਬ ਵੀ ਮੈਂ ਸੁਣਿਆ ਵੀ ਜੰਮਦਾ ਬੱਚਾ ਹੀ ਜਿਹੜਾ ਉਹ ਆਪਣੇ ਜੋ ਲਾਲੀ ਭਾਜੀ ਸੀਗੇ ਉਹਨਾਂ ਨੇ ਉਹ ਬਸ ਇੱਕ ਮੱਝ ਦੇਖ ਕੇ ਜੰਮਦਾ ਬੱਚਾ ਹੀ ਲੈ ਗਏ ਸੀਗੇ।
ਹਾਂਜੀ, ਉਹ ਬਈ ਜਦੋਂ ਆਪਣੇ ਮੰਨ ਕੇ ਚੱਲੋ ਕਿ ਉਦੋਂ ਕੁਛ ਦਿਨ ਇਹਨਾਂ ਦਾ ਵੱਧ ਤੋਂ ਵੱਧ ਚਾਰ ਕੁ ਦਿਨ ਹੋਏ ਸੀ ਮੱਝ ਸੂਈ ਨੂੰ, ਤੇ ਰਾਤ ਬਾਈ ਆਈ, ਬਾਈ ਅਮਰਜੀਤ ਸਿੰਘ ਲਾਲੀ ਨੇ ਆਪਣੇ ਘਰੇ ਆਏ ਆ, ਤੇ ਰਾਤ ਹੀ ਉਹਨਾਂ ਨਾਲ ਆਪਣੇ ਹੋਰ ਵੀ ਸੱਜਣ ਸੀ, ਉਹਨਾਂ ਪ੍ਰੈਸ਼ਰ ਪਾਇਆ ਕਿ ਸਾਨੂੰ ਬੱਚਾ ਜ਼ਰੂਰ ਦਿਓ।
ਅੱਛਾ ਜੀ। ਹਾਂ ਹਾਂ ਹਾਂ। ਅੱਛਾ ਜੀ, ਬੱਚਾ ਜ਼ਰੂਰ ਦਿਓ।
ਹਾਂਜੀ, ਤੇ ਰਾਤ ਹੀ ਸਾਡਾ ਸੌਦਾ ਹੋ ਗਿਆ ਤੇ ਰਾਤ ਉਹ ਮਤਲਬ ਵੀਹਾਂ ਦਿਨਾਂ ਬਾਅਦ ਬੱਚਾ ਲੈ ਗਏ ਨੇ।
ਤਾਂ ਬੱਚਾ ਲੈ ਗਏ। ਤਾਂ ਦੇਖ ਸਕਦੇ ਹੋ ਸੱਜਣੋ, ਇਹ ਉਹ ਮੱਝਾਂ ਨੇ ਜਿਵੇਂ ਆਪਾਂ ਕਹਿ ਦਈਏ ਵੀ ਇਹ ਕੋਈ ਖਾਸ ਕੇਅਰ ਤੇ ਨਹੀਂਗਾ, ਦੇਖੋ, ਆਮ ਪ- ਪੱਠਾ, ਹਰਾ ਚਾਰਾ, ਇੱਕ ਦੁੱਧ ਕਢਾਉਣਾ ਹੁੰਦਾ ਵੀ ਪ- ਉੱਪਰ ਉਹ ਦਾਣਾ ਹੀ ਸੱਟ ਕੇ ਤੇ ਪ੍ਰੋਪਰ ਕੇਅਰ ਕਰਕੇ ਇੱਕ ਮੱਝ 'ਚ ਇੱਕ ਮੱਝ ਦੇ ਪ੍ਰੋਪਰ ਜ਼ੋਰ ਲਾ ਕੇ। ਪਰ ਇਹ ਦੇਖੋ ਤੁਸੀਂ, ਇਹਨਾਂ ਇਹਨਾਂ ਮੱਝਾਂ ਨੇ ਉਹ ਦੁੱਧ ਕੱਢਿਆ, ਇਕੱਠੀਆਂ ਬਾਹਰ ਚਰਨ ਜਾਂਦੀਆਂ ਨੇ, ਪ੍ਰੋਪਰ ਮਾਹੌਲ ਇਹਨਾਂ ਨੂੰ ਬਾਹਰ ਚਰ ਕੇ ਆਣ ਕੇ ਫਿਰ ਠੀਕ ਹੈ, ਸਾਰੀਆਂ ਮੱਝਾਂ ਪ੍ਰੋਪਰ ਉਹੀ ਦਾਣਾ ਪੈਣਾ, ਕੋਈ ਕੱਲੀ ਕੇਅਰ ਨਹੀਂ ਹੈਗੀ ਮੈਨੂੰ ਲੱਗਦਾ ਵੀਰ।
ਨਹੀਂ ਵੀਰੇ, ਕੱਲੀ ਕੇਅਰ ਕੋਈ ਵੀ ਨਹੀਂ ਆ।
ਹਾਂ।
ਇਸ ਟਾਈਮ ਤੁਸੀਂ ਆਹ ਵੇਖ ਲਓ ਕਿ ਇਸ ਟਾਈਮ ਆਹ ਤੂੜੀ ਦੇ ਵਿੱਚ ਜੋ ਵੀ ਚੋਕਰ ਜਾਂ ਚੌਲਾਂ ਦੀ ਪਾਲਸ਼ ਆ, ਉਹ ਮਿਲਾਈ ਹੋਈ ਆ।
ਹਾਂ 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 ਓਕੇ।
ਤੇ ਉਹ ਦਾਣਾ ਰੂਟੀਨ 'ਚ ਸਾਰੇ ਪਸ਼ੂਆਂ ਨੂੰ ਇੱਕੋ ਤਾਰ ਦਾ ਪੈਂਦਾ ਤੇ ਕੁਛ ਕੁ ਹਰੇ ਕੁ ਪੱਠੇ ਬਸ।
ਓਕੇ। ਹਰੇ ਪੱਠੇ ਆ।
ਹਾਂਜੀ।
ਤਾਂ ਬਹੁਤ ਵਧੀਆ ਲੱਗਾ। ਇੱਕ ਬੱਚੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਬਰੀਡ ਹੈ। ਇਹ ਵੀ ਘਰ ਦੀ ਹੋਮ ਬਰੀਡ ਹੀ ਹੈ ਸਾਰੀ ਗੁਰਜੰਟ ਵੀਰ?
ਹਾਂਜੀ, ਇਹ ਹੋਮ ਬਰੀਡ ਆ, ਕੁਛ ਉਧਰ ਖੜੀਆਂ ਹੋਈਆਂ ਤੇ ਇਹ ਕੁਛ ਆ।
ਕੁਛ ਕੱਟੇ ਖੜੇ ਨੇ ਉਧਰ
ਇਹ ਝੋਟੀ ਹੁਣ ਹੈਗੀ ਆ, ਇਹ ਤਰਨਾਰ ਦੀ ਝੋਟੀ ਆ, ਜਿਹੜਾ ਆਪਣਾ ਪੰਜਾਬ ਦਾ ਭਰਾ ਹੈ ਬਾਈ ਪਿੰਡੀ ਕੋਲੇ।
ਓਕੇ ਓਕੇ, ਠੀਕ ਹੈ ਜੀ। ਪੰਜਾਬ ਦਾ ਭਰਾ, ਠੀਕ ਠੀਕ ਹੈ, ਠੀਕ ਹੈ।
ਤੇ ਇਹ ਅਜੇ ਦੋ ਕੁ ਮਹੀਨਿਆਂ ਦੀ ਗੱਭ ਆ ਝੋਟੀ।
ਓਕੇ ਓਕੇ ਓਕੇ, ਠੀਕ ਹੈ ਜੀ। ਸੋਟੀਆਂ ਦੇਖ ਸਕਦੇ ਹੋ, ਕਾਫੀ ਚੰਗੇ ਪਸ਼ੂ ਨੇ ਗੁਰਜੰਟ ਵੀਰ ਕੋਲ।
ਹਾਂਜੀ,
ਔਰ ਇਹ ਨਾਰਮਲ ਕੇਅਰ ਤੇ ਨੇ ਦੋਸਤੋ, ਕੋਈ ਖਾਸ ਕੇਅਰ ਨਹੀਂਗਾ, ਕੋਈ ਇਹ ਨਹੀਂਗਾ ਦਾਣਾ ਸੱਟ ਕੇ, ਕਿਉਂਕਿ ਗੁਰਜੰਟ ਵੀਰ ਕੋਲ ਪਹਿਲਾਂ ਵੀ ਆਏ ਸਾਂ। ਇਹਨਾਂ ਦੀ ਅਸੀਂ ਇੱਕ ਗੱਲ ਅਸੀਂ ਖੁਦ ਆਪ ਕਰਦੇ ਹੁੰਦੇ ਆ ਵੀ ਇਹਨਾਂ ਕੋਲ ਬਰੀਡ ਹੀ ਇੰਨੀ ਚੰਗੀ ਏ ਵੀ ਜੇ ਕਿਤੇ ਉਸ ਵੱਲ ਹੋਇਆ ਨਾ ਫੀਡ ਵੱਲ ਵੀ ਨਿਰੀ ਫੀਡ ਹੀ ਸੱਟਣੀ ਏ ਤੇ ਪਤਾ ਨਹੀਂ ਮੱਝਾਂ ਕੀ ਕਰ ਜਾਣਾ, ਕਿਉਂਕਿ ਇਹਨਾਂ ਨੂੰ ਕੋਈ ਉਹ ਖਾਸ ਨਹੀਂਗਾ ਵੀ ਫੀਡ ਸੱਟ ਕੇ ਚੁਆਣੀਆਂ ਨੇ ਜਾਂ ਖੁੱਲਾ ਫੀਡ ਪਾਉਣਾ ਹੈ। ਇੱਕ ਨਾਰਮਲ ਕੇਅਰ ਤੇ ਆਮ ਘਰਾਂ 'ਚ, ਕਿਉਂਕਿ ਦੋਸਤੋ ਇਹਨਾਂ ਦਾ ਕੰਮ ਹੈ ਦੁੱਧ ਵੇਚ ਕੇ ਕਮਾਈ ਕਰਨੀ। ਠੀਕ ਹੈ ਗੁਰਜੰਟ ਵੀਰ, ਸਹੀ ਗੱਲ ਹੈ ਨਾ?
ਬਿਲਕੁਲ ਜੀ, ਬਿਲਕੁਲ
ਤੇ ਜੇ ਆਪਾਂ ਉਹੀ ਫੀਡ ਹੀ ਸੱਟੀ ਗਿਆ, ਫੀਡ 'ਚ ਹੀ ਸਾਰਾ ਕੁਝ ਗਵਾਤਾ, ਕਿਉਂਕਿ ਇਹਨਾਂ ਗੁਰਜੰਟ ਵੀਰ ਹਰਾਂ ਨਾਮ ਕਮਾਇਆ, ਪੈਸਾ ਨਹੀਂ ਕਮਾਇਆ। ਪੈਸਾ ਕਮਾਉਣਾ ਚਾਹੁੰਦੇ ਤਾਂ ਬੜਾ ਕੁਝ ਕਰ ਸਕਦੇ ਸੀਗੇ।
ਬਿਲਕੁਲ। ਭਈ ਵੇਖੋ, ਕਾਰਨ ਪਤਾ ਕੀ ਹੁੰਦਾ, ਜੇ ਆਪਾਂ ਘਰ 'ਚ ਕੋਈ ਪੰਦਰਾਂ ਤੋਂ ਵੀਹ ਪਸ਼ੂ ਪਾਲ ਰਹੇ ਹਾਂ, ਉਹਦੇ ਨਾਲ ਆਪਾਂ ਨੂੰ ਇੱਕ ਸਭ ਤੋਂ ਮੈਟਰ ਆ ਪਹਿਲੋਂ ਆਪਣੀ ਜਿਹੜੀ ਪੰਜਾਬ ਦੀ ਜਾਂ ਆਪਣੇ ਘਰ ਦੀ ਆਪਣੀ ਬਰੀਡ ਜ਼ਰੂਰੀ ਆ।
ਹਾਂਜੀ, ਹਾਂ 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 ਹਾਂ, ਬਰੀਡ ਜ਼ਰੂਰੀ ਹੈ,
ਠੀਕ ਆ। ਦੂਜਾ ਪੁਆਇੰਟ ਇਹ ਆ ਕਿ ਓਨੇ ਚਿਰ ਆਪਾਂ ਪਸ਼ੂ ਵੀਰੇ ਪਾਲ ਨਹੀਂ ਸਕਦੇ ਜਿੰਨੇ ਚਿਰ ਆਪਾਂ ਨੂੰ ਕੋਈ ਮਾੜੀ ਮੋਟੀ ਆਮਦਨ ਨਾ ਆਵੇ।
ਆਮਦਨ ਨਾ ਹੋਵੇ,
ਕਿ ਇਸੇ ਕਰਕੇ ਅਸੀਂ ਚਲੋ ਕੁਛ ਭਰਾ ਕਹਿਣਗੇ ਚਲੋ ਦੁੱਧ, ਅਸੀਂ ਦੁੱਧ ਜ਼ਰੂਰ ਵੇਚਦੇ ਹਾਂ, ਪਰ ਕੋਈ ਅਸੀਂ ਕਿਸੇ ਤੋਂ ਇੱਥੋਂ ਫੜ ਕੇ ਉੱਥੇ ਫੜ ਕੇ ਕੱਟੀ ਨਹੀਂ ਵੇਚੀ।
ਕੱਟੀ ਨਹੀਂ ਵੇਚੀ। ਉਹ ਨਹੀਂ, ਉਹ ਤਾਂ ਚਾਹੀਦਾ ਵੀ ਨਹੀਂਗਾ, ਉਹ ਗਲਤ ਕੰਮ ਗਲਤ ਏ, ਉਹ ਕੰਮ ਤਾਂ ਚਾਹੀਦਾ ਵੀ ਨਹੀਂਗਾ।
ਹਾਂਜੀ, ਜੋ ਦਿੱਤਾ ਆਵਦੇ ਘਰੋਂ ਕਹਿ ਕੇ ਦਿੱਤਾ।
ਘਰੋਂ ਕਹਿ ਦਿੱਤਾ ਉਹਦਾ ਜੀ। ਦੇਖੋ, ਇਮਾਨਦਾਰੀ ਜ਼ਰੂਰੀ ਹੈ ਗੁਰਜੰਟ ਵੀਰ। ਜੇ ਤੁਸੀਂ ਅੱਜ ਇਮਾਨਦਾਰ ਰਹੇ ਹੋ, ਠੀਕ ਹੈ, ਤੇ ਅੱਜ ਦੁਨੀਆ 'ਚ ਤੁਹਾਡਾ ਨਾਂ ਚੱਲਦਾ, ਜਿੱਥੇ ਬਾਹਰ ਤੱਕ ਵਰਲਡ ਆਪਣੇ ਲੋਕ ਬੈਠੇ ਹੋਏ ਨੇ, ਤਾਂ ਉਹ ਜਦੋਂ Nili Ravi ਦਾ ਨਾਮ ਆਉਂਦਾ ਤਾਂ ਸੁੰਨਵਾਲੀ ਬਸਤੀ ਦਾ ਨਾਮ ਜ਼ਿਕਰ ਪਹਿਲਾਂ ਆਉਂਦਾ ਹੀ ਆਉਂਦਾ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਮਿਹਰਬਾਨੀ ਗੁਰਜੰਟ ਵੀਰ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਔਰ ਬਹੁਤ ਵਧੀਆ ਜਾਣਕਾਰੀ ਦਿੱਤੀ। ਉਮੀਦ ਰਹੇਗੀ ਜਿੰਨੇ ਦਰਸ਼ਕ ਨੇ, ਜਿੰਨੇ ਵੀਰ ਨੇ ਆਪਣੇ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਗੁਰਜੰਟ ਵੀਰ, ਆਪਦਾ ਨੰਬਰ ਬੋਲ ਦਿਓ ਇੱਕ ਵਾਰ।
ਬਈ ਮੇਰਾ ਨੰਬਰ ਹੈ ਪਚਾਨਵੇਂ ਨੌ ਨੌ ਛੱਬੀ ਸੱਤਰ ਜ਼ੀਰੋ ਤੇਈ, ਪਚਾਨਵੇਂ ਨੌ ਸੌ ਛੱਬੀ ਸੱਤਰ ਜ਼ੀਰੋ ਤੇਈ।
ਹਾਂਜੀ, ਦੁਬਾਰਾ ਤੋਂ ਫਿਰ ਬੋਲ ਦਿਓ। ਔਰ ਵੀਰ ਦਾ ਕੋਈ ਜ਼ਿਆਦਾ ਸੇਲ ਪਰਚੇਜ਼ ਦਾ ਨਹੀਂ ਹੁੰਦਾ ਸਿਸਟਮ ਇਹਨਾਂ ਕੋਲ, ਤਾਂ ਜੇ ਕੋਈ ਹਾਂ ਤੁਸੀਂ ਸਲਾਹ ਮਸ਼ਵਰਾ ਲੈਣੀ ਹੈ, ਕੋਈ Nili Ravi ਬਾਰੇ ਸਲਾਹ ਲੈਣੀ ਹੈ, ਤਾਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ।
ਨਹੀਂ ਨਹੀਂ।
ਔਰ ਬਹੁਤ ਬਹੁਤ ਮਿਹਰਬਾਨੀ ਜਿੰਨੇ ਵੀਰ ਵੀਡੀਓ ਦੇ ਨਾਲ ਜੁੜੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਵੱਧ ਤੋਂ ਵੱਧ Nili Ravi ਦੇ ਪ੍ਰੇਮੀਆਂ ਤੱਕ ਇਹ ਵੀਡੀਓ ਪਹੁੰਚੇ। ਬਹੁਤ ਬਹੁਤ ਧੰਨਵਾਦ ਜੀ।